ਕਿੰਨਾ ਟਾਈਮ ਹੋ ਗਿਆ ਮੈਰਿਜ ਨੂੰ? ਕਿੱਦਾਂ ਤੁਸੀਂ ਇੱਕ ਦੂਜੇ ਨੂੰ ਮਿਲੇ, ਕਿਸ ਤਰੀਕੇ ਨਾਲ ਪਿਆਰ ਭਰੇ ਤੇ ਅੱਜ ਇੰਨੇ ਉੱਚੇ ਮਕਾਮ ਤੱਕ ਬੈਠੇ ਹੋ, ਕਿੰਨਾ ਕੁ ਸਟਰਗਲ ਕਰਨਾ ਪਿਆ?
ਸਟਰਗਲ ਤਾਂ ਬਹੁਤ ਆ।
ਹੂੰ।
ਵਿਆਹ ਤੋਂ ਪਹਿਲਾਂ ਵੀ ਅਸੀਂ ਸੇਮ ਕਾਲਜ 'ਚ ਪੜ੍ਹਦੇ ਸੀਗੇ, ਬਟ ਸਾਡੀ ਸਟੋਰੀ ਕੁਛ ਇੱਦਾਂ ਆ, ਪਹਿਲਾਂ ਸਾਡਾ ਅਰੇਂਜ ਹੋਇਆ, ਉਸ ਤੋਂ ਬਾਅਦ ਸਾਡਾ ਲਵ ਹੋਇਆ।
ਹੂੰ। ਅੱਛਾ। ਵਾਓ।
ਇੰਜੋਏ ਕਰਦੇ ਹਾਂ, ਆਪਣੇ ਕੰਮ ਨੂੰ ਇੰਜੋਏ ਕਰਦੇ ਹਾਂ।
ਹੂੰ।
ਮੁਕਾਮ ਹਜੇ ਮੈਂ ਸਮਝਦਾ ਵੀ ਹਜੇ ਤਾਂ ਅਸੀਂ ਪਹਿਲੇ ਹੀ, ਯਾਨੀ ਕਿ ਪਹਿਲੇ ਸਟੈਪ 'ਤੇ ਆ ਪੌੜੀ ਦੇ। ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਆਪ ਨੂੰ ਹੋਰ ਉਭਾਰ ਕੇ ਲੈ ਕੇ ਆਈਏ, ਹੋਰ ਵਧੀਆ ਕਰੀਏ, ਕੁਛ ਨਵਾਂ ਕਰੀਏ ਅਤੇ ਆਏ ਦਿਨ ਲੋਕਾਂ ਦੇ ਲਈ ਕੁਛ ਨਵਾਂ ਲੈ ਕੇ ਆਈਏ, ਇੰਸਪੀਰੇਸ਼ਨਲ ਬਣਾਈਏ, ਮੋਟੀਵੇਸ਼ਨਲ ਬਣਾਈਏ।
ਹੂੰ। ਹੂੰ। ਹੂੰ।
ਬਸ ਲੱਗੇ ਹੋਏ ਹਾਂ। ਮੇਰਾ ਮੰਨਣਾ ਇਹ ਹੈ, ਇਨਫਲੂਐਂਸਰ ਤਾਂ ਹਰ ਕੋਈ ਹੈ।
ਹੂੰ।
ਦੇਖੋ, ਤੁਸੀਂ ਵੀ ਇਨਫਲੂਐਂਸਰ ਹੋ, ਮੈਂ ਵੀ ਹਾਂ, ਸਾਡੇ ਮਦਰ ਵੀ ਇਨਫਲੂਐਂਸਰ ਨੇ।
ਹੂੰ।
ਸੜਕ 'ਤੇ ਜਿਹੜਾ ਸਬਜ਼ੀ ਵੇਚ ਰਿਹਾ ਨਾ, ਫਲ ਫਰੂਟ ਵੇਚ ਰਿਹਾ, ਉਹ ਵੀ ਇਨਫਲੂਐਂਸਰ ਹੈ, ਕਿਉਂਕਿ ਉਹਨੂੰ ਦੇਖ ਕੇ ਕਿਤੇ ਨਾ ਕਿਤੇ ਤੁਸੀਂ ਇਨਫਲੂਐਂਸ ਹੁੰਦੇ ਹੋ।
ਹੂੰ। ਹੂੰ।
ਵੀਡੀਓਜ਼ ਦਾ ਇੱਦਾਂ ਸੀਗਾ, ਪਹਿਲਾਂ ਮਜ਼ਾਕ 'ਚ ਹੀ, ਹਾਸੇ ਮਜ਼ਾਕ ਦੀ ਵੀਡੀਓਜ਼ ਬਣਾਉਂਦੇ ਸੀਗੇ।
ਹੂੰ।
ਇੱਕ ਵੀਡੀਓ ਸਾਡੀ ਮਿਲੀਅਨ 'ਤੇ ਗਈ, ਯਾਰਾਂ ਦੋਸਤਾਂ ਦੇ ਮੈਸੇਜ ਆਏ, ਪੰਪ ਪੁੰਪ ਦਿੱਤੇ ਸਾਰਿਆਂ ਨੇ, ਜਿੱਦਾਂ ਦਿੰਦੇ ਆ ਵੀ ਵਾਹ ਵੀ ਵਾਹ, ਚੱਕ ਕੇ ਰੱਖ ਕੰਮ, ਨਜ਼ਾਰਾ ਆ ਗਿਆ, ਸਵਾਦ ਬਣਤਾ।
ਹੂੰ। ਹੂੰ।
ਬਸ ਇਹੀ ਪੰਪਾਂ ਨੇ ਤਾਂ ਅੱਧੇ ਮਾਰੇ ਹੋਏ ਆ ਪੰਜਾਬੀ। ਵੀਡੀਓ ਬਣਾਈ ਸੀ, ਮੈਨੂੰ ਯਾਦ ਹੈ, ਜਮਾਲ ਘੋਟਾ ਬਣਾ ਤਾਂ ਲਈ, ਫਿਰ ਮੈਂ ਐਡਿਟ ਵਗੈਰਾ ਵੀ ਸਾਰਾ ਹੋ ਗਿਆ। ਮੈਂ ਕਿਹਾ ਯਾਰ ਪਾਣੀ ਨਹੀਂ, ਅਪਲੋਡ ਨਹੀਂ ਕਰਨੀ ਆਪਾਂ।
ਹੂੰ।
ਇਹ ਕਹਿੰਦੇ ਕਿਉਂ? ਮੈਂ ਕਿਹਾ ਯਾਰ ਸਵਾਦ ਨਹੀਂ ਆਇਆ। ਦਿਨ ਦੇ 3 ਕੁ ਵਜੇ ਅਪਲੋਡ ਕੀਤੀ ਸੀ ਤੇ ਸ਼ਾਮ ਨੂੰ 7 ਕੁ ਵਜੇ ਸ਼ਾਇਦ ਇਹਦਾ ਹੀ ਮੈਸੇਜ ਆਇਆ, ਕਹਿੰਦੀ ਵੀਡੀਓ ਚੈੱਕ ਕਰੋ ਕਿੱਥੇ ਗਈ ਆ।
ਚੜਾਈ ਪੂਰੀ ਹੋ ਗਈ।
ਹਾਂ, ਉਹ ਮਿਲੀਅਨ ਤੇ ਲੱਗੀ ਸੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ punjabislifestyle ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਕਹਿੰਦੇ ਇੰਸਟਾ ਦੀ ਗੱਲ ਕਰ ਲਈਏ, ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਹਰ ਕੋਈ ਆਪਣੇ ਆਪ ਨੂੰ ਇਨਫਲੂਐਂਸਰ ਸਮਝਦਾ ਹੈ ਤਾਂ ਹਰ ਕੋਈ ਅੱਗੇ ਵਧਣ ਦੀ ਕੋਸ਼ਿਸ਼ ਕਰਦਾ ਹੈ। ਕਿੱਥੇ ਹੀ ਗੱਲ ਕਰ ਲਈਏ ਕਿ ਸੋਸ਼ਲ ਮੀਡੀਆ ਦਾ ਜਿੱਥੇ ਲੋਕੀ ਇਹਦਾ ਪੋਜ਼ਿਟਿਵ ਯੂਜ਼ ਕਰਦੇ ਆ, ਯਾਨੀ ਕਿ ਜਿਹੜੇ ਇਨਫਲੂਐਂਸਰ ਹੁੰਦੇ ਨੇ ਜੋ ਕਿ ਵਧੀਆ ਲੈਵਲ ਤੇ ਕੰਮ ਕਰਦੇ ਨੇ, ਉਹ ਹਮੇਸ਼ਾ ਹੀ ਮੋਟੀਵੇਸ਼ਨਲ ਤੇ ਉਸ ਦੇ ਨਾਲ ਨਾਲ ਲੋਕਾਂ ਨੂੰ ਸਹੀ ਐਡਵਾਈਸ ਵਾਲੀ ਵੀਡੀਓਜ਼ ਬਣਾਉਂਦੇ ਨੇ। ਸੋ ਬਿਲਕੁਲ ਅੱਜ ਸਾਡੇ ਨਾਲ ਇੱਕ ਜੋੜਾ ਮੌਜੂਦ ਆ ਜੋ ਕਿ ਅਕਸਰ ਹੀ ਤੁਸੀਂ ਆਪਣੇ ਫੋਨ ਤੇ ਉੱਤੇ ਦੇਖਦੇ ਸੀਗੇ, ਪਰ ਅੱਜ ਸਾਡੇ ਨਾਲ ਬਿਲਕੁਲ ਲਾਈਵ ਬੈਠੇ ਨੇ। ਆਪਾਂ ਇਹਨਾਂ ਨਾਲ ਗੱਲ ਕਰਦੇ, ਸਭ ਤੋਂ ਪਹਿਲਾਂ ਸਵਾਗਤ ਕਰਦੇ ਆ। ਸਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਮ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਸਤਿ ਸ਼੍ਰੀ ਅਕਾਲ ਜੀ, ਬਹੁਤ ਵਧੀਆ, ਤੁਸੀਂ ਦੱਸੋ?
ਪਹਿਲੀ ਗੱਲ ਤਾਂ ਇਹ ਤੁਹਾਡੀ ਸਮਾਈਲ ਬਹੁਤ ਸੋਹਣੀ ਹੈ।
Thank you.
Sir ਕਿਤੇ ਤੁਸੀਂ ਸਮਾਈਲ ਦੇਖ ਕੇ ਤਾਂ ਨਹੀਂ ਫੈਨ ਹੋ ਗਏ ਸੀ?
ਬਸ ਉਦੋਂ ਦਾ ਮਾਹੌਲ ਇਦਾਂ ਦਾ ਹੀ ਸੀਗਾ ਤੇ ਹੋ ਗਏ ਸੀ ਫਿਦਾ, ਤੇ ਅੱਜ ਸਜ਼ਾ ਭੁਗਤ ਰਹੇ ਹਾਂ।
ਅੱਛਾ, ਲੱਗਦਾ ਮੈਮ।
ਇਹ ਤਾਂ ਇਹਨਾਂ ਨੂੰ ਪਤਾ ਹੋਏਗਾ।
ਹਾਂ, ਅੱਛਾ ਸਰ, ਕਿੰਨਾ ਟਾਈਮ ਹੋ ਗਿਆ ਮੈਰਿਜ ਨੂੰ? ਕਿੱਦਾਂ ਤੁਸੀਂ ਇੱਕ ਦੂਜੇ ਨੂੰ ਮਿਲੇ, ਕਿਸ ਤਰੀਕੇ ਨਾਲ ਪਿਆਰ ਭਰੇ ਤੇ ਅੱਜ ਇੰਨੇ ਉੱਚੇ ਮਕਾਮ ਤੱਕ ਬੈਠੇ ਹੋ, ਕਿੰਨਾ ਕੁ ਸਟਰਗਲ ਕਰਨਾ ਪਿਆ?
ਸਟਰਗਲ ਤਾਂ ਬਹੁਤ ਆ।
ਹੂੰ।
ਵਿਆਹ ਤੋਂ ਪਹਿਲਾਂ ਵੀ ਅਸੀਂ ਸੇਮ ਕਾਲਜ 'ਚ ਪੜ੍ਹਦੇ ਸੀਗੇ, ਬਟ ਸਾਡੀ ਸਟੋਰੀ ਕੁਛ ਇੱਦਾਂ ਆ, ਪਹਿਲਾਂ ਸਾਡਾ ਅਰੇਂਜ ਹੋਇਆ, ਉਸ ਤੋਂ ਬਾਅਦ ਸਾਡਾ ਲਵ ਹੋਇਆ ਅਤੇ ਬਸ ਉਸ ਤੋਂ ਬਾਅਦ ਮੈਰਿਜ ਹੋਈ।
ਹੂੰ। ਅੱਛਾ। ਵਾਓ।
ਮੈਰਿਜ ਤੋਂ ਬਾਅਦ ਅੱਜ ਸਾਨੂੰ 7 ਇਅਰਸ ਹੋ ਗਏ ਨੇ ਅਤੇ ਆਲਮੋਸਟ 7 ਇਅਰਸ ਹੋ ਗਏ ਨੇ।
ਹੂੰ।
5 ਸਾਲ ਦੀ ਬੇਟੀ ਹੈ ਮੇਰੀ, ਰੱਬ ਨੇ ਬੇਟੀ ਦੀ ਦਾਤ ਦਿੱਤੀ ਹੈ ਅਤੇ ਇੰਜੋਏ ਕਰਦੇ ਹਾਂ, ਆਪਣੇ ਕੰਮ ਨੂੰ ਇੰਜੋਏ ਕਰਦੇ ਹਾਂ।
ਕੀ ਬਾਤ। ਹੂੰ। ਹੂੰ।
ਮੁਕਾਮ ਹਜੇ ਮੈਂ ਸਮਝਦਾ ਵੀ ਹਜੇ ਤਾਂ ਅਸੀਂ ਪਹਿਲੇ ਹੀ, ਯਾਨੀ ਕਿ ਪਹਿਲੇ ਸਟੈਪ 'ਤੇ ਹਾਂ ਪੌੜੀ ਦੇ।
ਕੋਸ਼ਿਸ਼ ਕਰਦੇ ਹਾਂ ਕਿ ਆਪਣੇ ਆਪ ਨੂੰ ਹੋਰ ਉਭਾਰ ਕੇ ਲੈ ਕੇ ਆਈਏ, ਹੋਰ ਵਧੀਆ ਕਰੀਏ, ਕੁਛ ਨਵਾਂ ਕਰੀਏ ਤੇ ਆਏ ਦਿਨ ਲੋਕਾਂ ਦੇ ਲਈ ਕੁਛ ਨਵਾਂ ਲੈ ਕੇ ਆਈਏ, ਇੰਸਪੀਰੇਸ਼ਨਲ ਬਣਾਈਏ, ਮੋਟੀਵੇਸ਼ਨਲ ਬਣਾਈਏ, ਬਸ ਲੱਗੇ ਹੋਏ ਹਾਂ।
ਹੂੰ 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 ਸਰ, ਮੈਂ ਗੱਲ ਕਰਾਂ, ਸ਼ਾਇਦ ਤੁਹਾਨੂੰ ਇਹ ਗੱਲ ਨਾ ਬੜੀ ਚੁੱਭੂਗੀ, ਕਿਉਂਕਿ ਆਪਾਂ ਦੇਖਦੇ ਹਾਂ ਕਿ ਹਰ ਕੋਈ ਨਾ ਅੱਜ ਦੇ ਟਾਈਮ ਦੇ ਵਿੱਚ ਇਨਫਲੂਐਂਸਰ ਬਣਨ ਦੀ ਕੋਸ਼ਿਸ਼ ਕਰਦਾ ਹੈ, ਸੈਲੀਬ੍ਰਿਟੀ ਬਣਨ ਦੀ ਕੋਸ਼ਿਸ਼ ਕਰ ਰਿਹਾ। ਕਿਤੇ ਕੀ ਦੇਖ ਰਹੇ ਕਿ ਗਲਤ ਸ਼ਲਤ ਵੀਡੀਓ ਪਾਉਂਦੇ ਨੇ, ਟ੍ਰੇਨ ਚੱਲ ਰਹੀ ਹੈ, ਵੀਡੀਓ ਬਣਾ ਰਹੇ ਨੇ, ਕਿਤੇ ਆਪਾਂ ਦੇਖਦੇ ਹਾਂ ਕਿ ਮਾਰਕੁੱਟ ਵਾਲੀ ਵੀਡੀਓ ਬਣਾਉਂਦੇ ਨੇ। ਕੀ ਲੱਗਦਾ ਕਿ ਇਨਫਲੂਐਂਸਰ ਬਣਨਾ ਅੱਜ ਦੇ ਟਾਈਮ ਦੇ ਵਿੱਚ ਬਹੁਤ ਈਜ਼ੀ ਹੋ ਗਿਆ ਕਿ ਲੋਕਾਂ ਨੇ ਇਸ ਤਰੀਕੇ ਦੇ ਸਟੈਪਸ ਫੜ ਲਏ ਨੇ?
ਮੇਰਾ ਮੰਨਣਾ ਇਹ ਹੈ, ਇਨਫਲੂਐਂਸਰ ਤਾਂ ਹਰ ਕੋਈ ਹੈ।
ਹੂੰ ਹੂੰ
ਦੇਖੋ, ਤੁਸੀਂ ਵੀ ਇਨਫਲੂਐਂਸਰ ਹੋ, ਮੈਂ ਵੀ ਹਾਂ, ਸਾਡੇ ਮਦਰ ਵੀ ਇਨਫਲੂਐਂਸਰ ਨੇ। ਸੜਕ 'ਤੇ ਜਿਹੜਾ ਸਬਜ਼ੀ ਵੇਚ ਰਿਹਾ ਨਾ, ਫਲ ਫਰੂਟ ਵੇਚ ਰਿਹਾ, ਉਹ ਵੀ ਇਨਫਲੂਐਂਸਰ ਹੈ, ਕਿਉਂਕਿ ਉਹਨੂੰ ਦੇਖ ਕੇ ਕਿਤੇ ਨਾ ਕਿਤੇ ਤੁਸੀਂ ਇਨਫਲੂਐਂਸ ਹੁੰਦੇ ਹੋ।
ਹੂੰ ਹੂੰ
ਧੁੱਪ 'ਚ ਫਰੂਟ ਵੇਚ ਰਿਹਾ, ਤੁਸੀਂ ਉਹਨੂੰ ਦੇਖਦੇ ਹੋ ਯਾਰ ਕਿ ਕਿੱਦਾਂ ਉਹ ਸਟਰਗਲ ਕਰ ਰਿਹਾ।
ਬਿਲਕੁਲ।
ਬਟ ਉਸ ਲੈਵਲ ਨੂੰ ਕਿੱਦਾਂ ਮੇਨਟੇਨ ਕਰਨਾ ਤੇ ਤੁਹਾਡੇ ਤੋਂ ਕਿੱਦਾਂ ਕੋਈ ਪ੍ਰੇਰਿਤ ਹੋਵੇ, ਇਹ ਤੁਹਾਡੇ ਹੱਥ 'ਚ ਆ।
ਹੂੰ ਹੂੰ
ਹੁਣ ਜਿੱਦਾਂ ਨੈਗੇਟਿਵ ਵੀਡੀਓਜ਼ ਬਣਾਉਣੀ ਹੋਵੇ, ਲੋਕਾਂ ਨੂੰ ਹੁਣ ਇੱਦਾਂ ਹੋ ਗਿਆ ਕਿ ਸਾਰੀ ਗੇਮ ਨਾ ਵਿਊਜ਼ ਦੇ ਚੱਕਰਾਂ 'ਚ ਆ ਗਈ ਹੈ।
ਬਿਲਕੁਲ।
ਹਰ ਕੋਈ ਸੋਚਦਾ ਜੇ ਵਿਊਜ਼ ਜ਼ਿਆਦਾ ਹੋਣਗੇ ਤੇ ਤਾਂ ਹੀ ਮੇਰੀ ਬੱਲੇ ਬੱਲੇ ਆ। ਉਹ ਫਿਰ ਇਹ ਭੁੱਲ ਜਾਂਦਾ ਕਿ ਮੈਂ ਯਾਰ ਪੋਜ਼ੀਟਿਵ ਵੇ 'ਚ ਇਨਫਲੂਐਂਸ ਕਰਾਂ ਜਾਂ ਕਿੱਦਾਂ ਕੁਝ ਸਿਖਾਵਾਂ।
ਹੂੰ ਹੂੰ
ਸਿੱਖਣ ਸਿਖਾਉਣ ਦੀ ਤਾਂ ਗੱਲਾਂ ਅੱਜ ਕੱਲ੍ਹ ਬਹੁਤ ਦੂਰ ਰਹਿ ਗਈਆਂ ਅੱਜ ਕੱਲ੍ਹ।
ਬਿਲਕੁਲ, ਅੱਜ ਕੱਲ੍ਹ ਹਰ ਕੋਈ ਆਪਣੇ ਆਪ ਦੇ ਵਿੱਚ ਉਸਤਾਦ ਹੈ।
ਹਾਂ ਬਿਲਕੁਲ, ਤੇ ਹਰ ਕੋਈ ਇਹ ਸਮਝਦਾ ਮੈਂ ਕੀ ਐਸਾ ਕਰ ਦੇਵਾਂ ਕਿ ਜਿਹਦੇ ਨਾਲ ਲੋਕ ਮੇਰੇ ਵੱਲ ਅਟਰੈਕਟ ਹੋਣ।
ਹੂੰ
ਫਿਰ ਉਹ ਪੋਜ਼ੀਟਿਵ ਤੇ ਨੈਗੇਟਿਵ ਇਹਦੇ ਵੱਲ ਧਿਆਨ ਬਿਲਕੁਲ ਨਹੀਂ ਦਿੰਦਾ। ਤੇ ਪਰ ਦੇਖੋ, ਆਡੀਅੰਸ ਹੈ ਨਾ ਜਿਹੜੀ ਪਬਲਿਕ ਹੈ, ਉਹ ਕਿਤੇ ਨਾ ਕਿਤੇ ਬਹੁਤ ਸਿਆਣੀ ਹੈ।
ਹੂੰ
ਉਹ ਜਿਹੜੀ ਕਹਿੰਦੇ ਆ ਨਾ ਵੀ ਜਾਲੀ ਮਾਲ ਆ, ਜ਼ਿਆਦਾ ਦੇਰ ਨਹੀਂ ਵਿਕਦਾ, ਕਿਤੇ ਨਾ ਕਿਤੇ ਲੋਕਾਂ ਨੂੰ ਕੁਆਲਿਟੀ ਦਾ ਤੇ ਪਤਾ ਲੱਗ ਹੀ ਜਾਂਦਾ ਆ।
ਹੂੰ ਜੀ ਸਰ, ਤੁਸੀਂ ਪਹਿਲੀ ਆਪਣੀ ਜਦੋਂ ਫਰਸਟ ਵੀਡੀਓ ਬਣਾਈ ਸੀ, ਜਦੋਂ ਵਾਇਰਲ ਹੋਈ, ਕੀ ਸੋਚ ਕੇ ਬਣਾਈ ਸੀ ਤੇ ਜਦੋਂ ਵਾਇਰਲ ਹੋਈ ਕਿੰਨਾ ਕੁ, ਮਤਲਬ ਕਿ ਰਾਤੋਂ ਰਾਤ, ਕਹਿੰਦੇ ਨਾ ਕਿ ਰਾਤੋਂ ਰਾਤ ਅਮੀਰ ਬਣ ਗਏ, ਕਿੰਨੀ ਕੁ ਖੁਸ਼ੀ ਹੋਈ ਸੀ ਇਸ ਚੀਜ਼ ਦੀ?
ਅਮੀਰ ਤਾਂ ਹਜੇ ਕੋਈ ਨਹੀਂ ਬਣੇ, ਉਡੀਕ 'ਚ ਅਮੀਰ ਬਣਨ ਦੀ।
ਹਾਂ।
ਤੇ ਵੀਡੀਓਜ਼ ਦਾ ਇੱਦਾਂ ਸੀਗਾ, ਪਹਿਲਾਂ ਮਜ਼ਾਕ 'ਚ ਹੀ, ਹਾਸੇ ਮਜ਼ਾਕ ਦੀ ਵੀਡੀਓਜ਼ ਬਣਾਉਂਦੇ ਸੀਗੇ।
ਹੂੰ
ਇੱਕ ਵੀਡੀਓ ਸਾਡੀ ਮਿਲੀਅਨ 'ਤੇ ਗਈ ਤੇ ਯਾਰਾਂ ਦੋਸਤਾਂ ਦੇ ਮੈਸੇਜ ਆਏ, ਪੰਪ ਪੁੰਪ ਦਿੱਤੇ ਸਾਰਿਆਂ ਨੇ, ਜਿੱਦਾਂ ਦਿੰਦੇ ਆ ਵੀ ਵਾਹ ਵੀ ਵਾਹ, ਚੱਕ ਕੇ ਰੱਖ ਕੰਮ, ਨਜ਼ਾਰਾ ਆ ਗਿਆ, ਸਵਾਦ ਬਣਤਾ।
ਹੂੰ ਹੂੰ ਹੂੰ
ਬਸ ਇਹੀ ਪੰਪਾਂ ਨੇ ਤਾਂ ਅੱਧੇ ਮਾਰੇ ਹੋਏ ਆ ਪੰਜਾਬੀ। ਤੇ ਪੰਪ ਦਿੱਤਾ ਉਹਨਾਂ ਨੇ। ਫਿਰ ਮੈਂ ਕਿਹਾ ਯਾਰ ਚਲੋ ਬਣਾਉਂਦੇ ਹਾਂ, ਕੁਛ ਕਰਦੇ ਹਾਂ ਨਵਾਂ।
ਜੀ।
ਫਿਰ ਇਹਨੇ ਵੀ ਸਪੋਰਟ ਕੀਤਾ, ਕਹਿੰਦੇ ਚਲੋ ਕਰਦੇ ਹਾਂ। ਫਿਰ ਨਾਲ ਦੀ ਨਾਲ ਮਦਰ ਵੀ ਇਨਵੋਲਵ ਹੋ ਗਏ।
ਹੂੰ
ਫਿਰ ਅਸੀਂ ਪਹਿਲਾਂ ਤਾਂ comedyVideos ਤੋਂ ਸ਼ੁਰੂ ਕੀਤਾ।
ਜੀ।
ਫਿਰ ਨਾਲ ਦੀ ਨਾਲ ਦੇਖਿਆ ਕਾਫੀ ਮੈਸੇਜਸ, ਟੈਕਸਟ ਆਉਂਦੇ ਸੀਗੇ ਕਿ ਯਾਰ ਕਾਮੇਡੀ ਤਾਂ ਬਹੁਤ ਵਧੀਆ ਕਰਦੇ ਹੋ, ਕੁਛ ਇੰਸਪੀਰੇਸ਼ਨਲ ਵੀ ਬਣਾਓ, ਮੋਟੀਵੇਸ਼ਨਲ ਵੀ ਬਣਾਓ, ਵੀ ਤੁਹਾਨੂੰ ਕਾਫੀ ਲੋਕੀ ਦੇਖਦੇ ਆ, ਕੁਛ ਸਿੱਖਣ ਨੂੰ ਮਿਲੇ।
ਹੂੰ ਹੂੰ
ਫਿਰ ਅਸੀਂ ਇਮੋਸ਼ਨਲ ਵੀ ਬਣਾਈਆਂ ਅਤੇ ਉਹਨਾਂ ਨੂੰ ਵੀ ਲੋਕਾਂ ਨੇ ਬਹੁਤ ਪਿਆਰ ਦਿੱਤਾ।
ਹੂੰ ਜਦੋਂ ਫਸਟ ਟਾਈਮ ਕੈਮਰਾ ਫੇਸ ਕੀਤਾ ਸੀ, ਹੈ ਨਾ, ਕਿ ਕਿੰਨਾ ਕੁ ਡਰ ਲੱਗ ਰਿਹਾ ਸੀ? ਕਿਉਂਕਿ ਆਪਾਂ ਦੇਖਦੇ ਜਦੋਂ ਆਪਾਂ ਫੋਟੋ ਵੀ ਕਲਿੱਕ ਕਰਦੇ ਨਾ, ਤਿੰਨ ਵਾਰੀ ਨਹੀਂ ਵਧੀਆ ਨਹੀਂ ਆਈ, ਨਹੀਂ ਆਹ ਵਾਲਾ ਪੋਜ਼ ਵਧੀਆ ਨਹੀਂ ਆਇਆ, ਕਿੰਨਾ ਕੁ ਡਰ ਲੱਗ ਰਿਹਾ ਸੀ?
ਡਰ ਤਾਂ ਲੱਗਦਾ ਹੀ ਹੈ। ਦੇਖੋ, ਪਹਿਲੀ ਵਾਰ ਤੁਸੀਂ ਕੋਈ ਵੀ ਕੰਮ ਕਰਨ ਲੱਗੋ ਨਾ, ਪਹਿਲੀ ਵਾਰ ਜਦੋਂ ਆਪਾਂ ਲਿਖਣ ਵੀ ਲੱਗਦੇ ਹਾਂ ਤਾਂ ਹੱਥ ਕੰਬਦੇ ਆ ਥੋੜ੍ਹੇ ਥੋੜ੍ਹੇ।
ਜੀ। ਬਿਲਕੁਲ।
ਸੋ ਬਸ ਉੱਦਾਂ ਹੀ ਹੁੰਦਾ, ਹਿਚਕਚਾਹਟ ਹੁੰਦੀ ਹੈ। ਇੱਕ ਦੋ ਵਾਰੀ ਵੀਡੀਓਜ਼ ਬਣਾਉਣ ਤੋਂ ਬਾਅਦ ਫਿਰ ਕੈਮਰਾ ਫਰੈਂਡਲੀ ਹੋ ਜਾਂਦਾ ਹੈ ਨਾ ਬੰਦਾ, ਫਿਰ ਨਹੀਂ ਪਤਾ ਲੱਗਦਾ।
ਹੂੰ ਹੂੰ ਅੱਛਾ, ਵਿੱਚ ਇੱਦਾਂ ਹੋਇਆ ਕਿ ਤੁਸੀਂ ਵੀਡੀਓਜ਼ ਬਣਾ ਰਹੇ ਹੋ ਤੇ ਆਪਸ ਦੇ ਵਿੱਚ ਲੜ ਪਏ?
ਇੱਕ ਵਾਰੀ ਇੱਕ ਵਾਰੀ।
ਇੱਦਾਂ ਨਹੀਂ, ਹਰ ਵਾਰੀ ਲੜਦੇ ਹਾਂ ਅਸੀਂ।
ਅੱਛਾ, ਹਰ ਵਾਰੀ ਲੜਦੇ ਹੋ।
ਐਕਚੁਅਲੀ ਹਲੇ ਅਸੀਂ, ਮੈਂ ਤੇ ਮੰਮੀ ਥੋੜ੍ਹੀ, ਮਤਲਬ ਥੋੜ੍ਹੀ ਨਹੀਂ, ਅਸੀਂ ਕਾਫੀ ਮਿਸਟੇਕਸ ਕਰਦੇ ਹਾਂ। ਇਹਨਾਂ ਨੂੰ ਹਲੇ ਕਾਫੀ ਘੱਟ ਮਿਸਟੇਕਸ ਕਰਦੇ ਨੇ ਇਹ, ਤੇ ਅਸੀਂ ਬਹੁਤ ਮਿਸਟੇਕ ਕਰਦੇ ਹਾਂ ਤੇ ਸਾਨੂੰ ਇੰਨੀਆਂ ਗਾਲਾਂ ਪੈਂਦੀਆਂ, ਇੰਨੀਆਂ ਗਾਲਾਂ ਪੈਂਦੀਆਂ ਨਾ, ਪੁੱਛੋ ਨਾ।
ਅੱਛਾ, ਕਿਸ ਚੀਜ਼ ਤੇ ਕਿਹੜੇ? ਅੱਛਾ, ਇੱਕ ਹੁੰਦਾ ਨਾ ਕਿ ਚਲੋ ਇੱਕ ਵੀਡੀਓ ਬਣ ਗਈ, ਇੱਕ ਵੀਡੀਓ ਹੁੰਦੀ ਹੈ ਇੱਦਾਂ ਦੀ ਹੁੰਦੀ ਹੈ ਯਾਰ, ਇਸ ਦੇ ਵਿੱਚ ਡਰ ਵੀ ਲੱਗਦਾ ਹੈ, ਪਰ ਉਸ ਹਮੇਸ਼ਾ ਉਹ ਵੀਡੀਓ ਵਧੀਆ ਵੀ ਜਾਂਦੀ ਹੈ। ਉਹ ਕਿਹੜੀ ਵੀਡੀਓ ਤੁਹਾਡੀ?
ਬਹੁਤ ਸਾਰੀ ਇੱਦਾਂ ਦੀ ਵੀਡੀਓਜ਼ ਹੈ, ਇੱਕ ਨਹੀਂ ਕਾਫੀ ਵੀਡੀਓਜ਼ ਨੇ, ਤੇ ਕਿ ਜਿਵੇਂ ਅਸੀਂ ਸੋਚੀਏ ਕਿ ਯਾਰ ਸਾਨੂੰ ਨਹੀਂ ਅੱਛੀ ਲੱਗ ਰਹੀ, ਬਟ ਲੋਕੀ ਉਹਨਾਂ ਨੂੰ ਬਹੁਤ ਲਾਈਕ ਕਰਦੇ ਨੇ, ਉਹ ਵੀਡੀਓ ਸਾਡੀ ਜ਼ਿਆਦਾ ਚੱਲਦੀ ਹੈ। ਹਲੇ ਇਹਨਾਂ ਨੂੰ ਉਹ ਵੀਡੀਓ ਕਈ ਵਾਰ, ਇੱਕ ਵੀਡੀਓ ਪਤਾ ਨਹੀਂ ਕਿਹੜੀ ਸੀ, ਇਹਨਾਂ ਨੂੰ ਬਿਲਕੁਲ ਪਸੰਦ ਨਹੀਂ ਆਈ, ਪਰ ਉਹ ਵੀਡੀਓ ਤੇ ਸਾਡੇ ਜ਼ਿਆਦਾ ਵਿਊਜ਼ ਆਏ ਸੀਗੇ।
ਹਾਂ, ਕਹਿੰਦੇ ਲੋਕੀ ਪੁੱਠੀ ਚੀਜ਼ਾਂ ਜ਼ਿਆਦਾ ਦੇਖਦੇ ਨੇ।
ਅਸੀਂ ਇੱਕ ਵੀਡੀਓ ਬਣਾਈ ਸੀ, ਮੈਨੂੰ ਯਾਦ ਹੈ, ਜਮਾਲ ਘੋਟਾ।
ਜੀ।
ਤੇ ਉਹ ਵੀਡੀਓ ਰੀਲ ਸੀਗੀ 1.5 ਮਿੰਟ ਦੀ, ਬਟ ਉਹਨੂੰ ਬਣਾਉਂਦੇ ਬਣਾਉਂਦੇ ਨਾ ਮੈਨੂੰ ਘੱਟੋ ਘੱਟ ਨਹੀਂ 8 ਘੰਟੇ ਲੱਗ ਗਏ ਸਾਨੂੰ। ਕਦੇ ਇਹ ਗਲਤੀ ਕਰੇ, ਇਹ ਗਲਤੀ ਕਰੇ, ਤੇ ਕਦੇ ਮੰਮੀ ਗਲਤੀ ਕਰਨ, ਫਿਰ ਇੱਕ ਠੀਕ ਹੋਵੇ ਦੂਜਾ ਗਲਤੀਆਂ ਕਰਨ ਲੱਗ ਜੇ। ਬਣਾ ਤਾਂ ਲਈ, ਫਿਰ ਮੈਂ ਐਡਿਟ ਵਗੈਰਾ ਵੀ ਸਾਰਾ ਹੋ ਗਿਆ। ਮੈਂ ਕਿਹਾ ਯਾਰ ਪਾਣੀ ਨਹੀਂ, ਅਪਲੋਡ ਨਹੀਂ ਕਰਨੀ ਆਪਾਂ। ਇਹ ਕਹਿੰਦੇ ਕਿਉਂ? ਮੈਂ ਕਿਹਾ ਯਾਰ ਸਵਾਦ ਨਹੀਂ ਆਇਆ। ਤੇ ਮੰਮੀ ਵੀ ਕਹਿੰਦੇ ਚੱਲ ਕੋਈ ਗੱਲ ਨਹੀਂ, ਪਾ ਦੇ ਹੁਣ ਤੂੰ, ਇਹ ਤਾਂ ਲੋਕੀ ਦੱਸਣਗੇ ਵੀ ਸਵਾਦ ਆਂਦਾ ਕਿ ਨਹੀਂ ਆਂਦਾ। ਫਿਰ ਮੈਂ ਅਪਲੋਡ ਕਰਤੀ। ਮੈਨੂੰ ਯਾਦ ਆ ਮੈਂ 3 ਕੁ ਵਜੇ, ਹਾਂ ਦਿਨ ਦੇ 3 ਕੁ ਵਜੇ ਅਪਲੋਡ ਕੀਤੀ ਸੀ, ਤੇ ਸ਼ਾਮ ਨੂੰ 7 ਕੁ ਵਜੇ ਮੈਨੂੰ ਸ਼ਾਇਦ ਇਹਦਾ ਹੀ ਮੈਸੇਜ ਆਇਆ, ਕਹਿੰਦੀ ਵੀਡੀਓ ਚੈੱਕ ਕਰੋ ਕਿੱਥੇ ਗਈ ਹੈ।
ਚੜਾਈ ਪੂਰੀ ਹੋ ਗਈ।
ਹਾਂ, ਉਹ ਮਿਲੀਅਨ ਤੇ ਲੱਗੀ ਸੀ। ਤੇ ਮੈਂ ਕਿਹਾ ਯਾਰ ਠੀਕ ਹੈ। ਕਈ ਵਾਰੀ ਇਦਾਂ ਹੁੰਦਾ ਆ, ਆਪਾਂ ਸੋਚਦੇ ਕੁਛ ਆ ਤੇ ਹੋ ਕੁਛ ਜਾਂਦਾ ਆ, ਕਿਉਂਕਿ ਆਡੀਅੰਸ ਹੈ ਮਾਲਕ, ਆਡੀਅੰਸ ਹੈ, ਕੋਈ ਪਤਾ ਨਹੀਂ ਹੁੰਦਾ ਤੁਹਾਨੂੰ ਆਡੀਅੰਸ ਨੇ ਕਿਹੜੀ ਚੀਜ਼ ਨੂੰ ਪਿਆਰ ਕਰਨ ਲੱਗ ਜਾਣਾ।
ਬਿਲਕੁਲ। ਅੱਛਾ, ਜਿੱਥੇ ਗੱਲ ਕਰ ਲਈ ਪੋਜ਼ਿਟਿਵਿਟੀ ਤੇ, ਉੱਥੇ ਨੈਗੇਟਿਵਿਟੀ ਵੀ ਜ਼ਿਆਦਾ ਹੁੰਦੀ। ਅੱਛਾ, ਕੁਝ ਇਦਾਂ ਦੇ ਕਮੈਂਟਸ ਆਉਂਦੇ ਨੇ ਜਿਹਨੂੰ ਦੇਖ ਕੇ ਕਦੇ ਕਦੇ ਬਹੁਤ ਜ਼ਿਆਦਾ ਦੁੱਖ ਲੱਗਦਾ ਹੋਵੇ ਕਿ ਮੈਂ ਨਹੀਂ ਵੀਡੀਓਜ਼ ਬਣਾਉਣੀ ਹੈ, ਜਾਂ ਫਿਰ ਮੈਂ ਇੰਨੇ ਦਿਲੋਂ ਮਿਹਨਤ ਕਰਦੇ ਆ ਆਪਾਂ, ਲੋਕੀ ਕੁਝ ਵੀ ਬੋਲ ਜਾਂਦੇ, ਕਦੇ ਕੁਝ ਇਦਾਂ ਦਾ ਹੋਇਆ ਤੁਹਾਡੇ ਨਾਲ?
ਨੈਗੇਟਿਵ ਕਮੈਂਟਸ ਤਾਂ ਦੇਖੋ ਲਾਈਫ ਹੈ, ਲਾਈਫ ਦੇ ਵਿੱਚ ਆਪਾਂ ਕੋਈ ਵੀ ਕੰਮ ਕਰਦੇ ਹਾਂ, ਸਾਨੂੰ ਪੋਜ਼ੀਟਿਵ ਵੀ ਕਮੈਂਟਸ ਮਿਲਦੇ ਨੇ, ਨੈਗੇਟਿਵ ਵੀ ਮਿਲਦੇ ਨੇ। ਬਟ ਮੇਰੀ ਆਦਤ ਪਤਾ ਕੀ ਹੈ, ਮੈਂ ਕਮੈਂਟਸ ਪੜ੍ਹਦੀ ਹੋਈ ਨਹੀਂ।
ਕਹਿੰਦੇ ਇੱਕ ਵਧੀਆ ਕਲਾਕਾਰ ਉਹੀ ਹੁੰਦਾ ਜਿਹੜਾ ਆਪਣੇ ਕਮੈਂਟਸ ਨਹੀਂ ਪੜ੍ਹਦਾ।
ਕਮੈਂਟਸ ਨਹੀਂ ਪੜ੍ਹਦੇ, ਦੇਖੋ।
ਮੈਂ ਪੜ੍ਹਦਾ, ਮੈਂ ਐਵੇਂ ਕਹਾਂ, ਮੈਂ ਤਾਂ ਸਾਰੇ ਕਮੈਂਟਸ ਪੜ੍ਹਦਾ, ਹਰ ਕਮੈਂਟ ਦਾ ਰਿਪਲਾਈ ਕਰਦਾ। ਦੇਖੋ ਪਤਾ ਕੀ ਹੈ, ਜੇ 100 ਕਮੈਂਟ ਆਉਂਦਾ ਨਾ, 100 ਚੋਂ 2 ਨੈਗੇਟਿਵ ਨੇ ਤੇ 98 ਪੋਜ਼ਿਟਿਵ ਨੇ। ਇਹ ਡਿਪੈਂਡ ਤੁਹਾਡੇ ਤੇ ਕਰਦਾ ਤੁਸੀਂ ਪੋਜ਼ਿਟਿਵ ਵਾਲੀ ਲਾਈਨ ਫੜਨੀ ਹੈ ਕਿ ਨੈਗੇਟਿਵ ਵਾਲੀ ਲਾਈਨ ਫੜਨੀ ਹੈ। ਸੋ ਮੇਰੀ ਕੋਸ਼ਿਸ਼ ਇਹੀ ਰਹਿੰਦੀ, ਜਿਹੜੇ ਨੈਗੇਟਿਵ ਨੇ ਨਾ, ਉਹਨਾਂ ਨੂੰ ਮੈਂ ਬਹਿਸ ਜਾਂ ਕੋਈ ਇਦਾਂ ਦੀ ਕੋਈ ਗੱਲ ਨਹੀਂ ਬੋਲਦਾ। ਮੇਰੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਨੈਕਸਟ ਵੀਡੀਓ ਦੇ ਵਿੱਚ ਇਹਨਾਂ ਨੂੰ ਵੀ ਆਪਣੇ ਨਾਲ ਜੋੜਾਂ, ਤਾਂ ਕਿ ਇਹ ਵੀ ਕਹਿਣ ਕਿ ਚੱਲ ਯਾਰ ਵਧੀਆ ਹੁੰਦਾ ਕੰਟੈਂਟ।
ਵਧੀਆ ਹੁੰਦਾ ਹੈ। ਅੱਛਾ ਮੈਮ, ਕਹਿੰਦੇ ਨੇ ਕਿ ਸਪੋਰਟ ਕਰਨ ਵਾਲੇ ਜਿੱਥੇ ਕਿ ਆਪਣੇ ਫੈਮਿਲੀ ਦੇ ਵਿੱਚ ਹੁੰਦੇ ਨੇ, ਪਰ ਕਿਤੇ ਨਾ ਕਿਤੇ ਡੀਮੋਟੀਵੇਟ ਕਰਨ ਵਾਲੇ ਵੀ ਬਹੁਤ ਲੋਕ ਹੁੰਦੇ। ਕਿਸੇ ਨੇ ਅੱਜ ਤੱਕ ਡੀਮੋਟੀਵੇਟ ਕੀਤਾ ਹੈ?
ਸਾਡੀ ਫੈਮਿਲੀ ਦੇ ਵਿੱਚ?
ਨਹੀਂ, ਫੈਮਿਲੀ ਦੇ ਵਿੱਚ, ਰਿਸ਼ਤੇਦਾਰ ਦੇ ਵਿੱਚ ਜਾਂ ਫਰੈਂਡ ਸਰਕਲ ਦੇ ਵਿੱਚ।
ਨਹੀਂ, ਈਵਨ ਸਾਡੀ ਫੈਮਿਲੀ ਕਾਫੀ ਸਪੋਰਟਿਵ ਹੈ ਸਾਰੀ, ਮੇਰੇ ਮਦਰ ਇਨ ਲੋ, ਕਈਆਂ ਦੇ ਘਰ ਹੁੰਦਾ ਜਿਵੇਂ ਮਦਰ ਇਨ ਲੋ ਨਹੀਂ ਸਪੋਰਟਿਵ ਹੁੰਦੇ, ਪਰ ਮੇਰੇ ਮਦਰ ਇਨ ਲੋ ਵੀ ਬਹੁਤ ਸਪੋਰਟਿਵ ਨੇ। ਉਹ ਕਹਿੰਦੇ ਨੇ ਕੰਮ ਛੱਡੋ, ਪਹਿਲਾਂ ਵੀਡੀਓਜ਼ ਬਣਾਓ।
ਕਿਆ ਬਾਤ ਹੈ, ਮਤਲਬ ਇਦਾਂ ਦਾ ਤੁਸੀਂ ਉਹਨਾਂ ਨੂੰ ਨਜ਼ਾਰੇ ਲਾਤੇ ਆ ਪੂਰੇ।
ਰੋਟੀ ਛੱਡੋ। ਹਾਂ, ਨਹੀਂ, ਕਈ ਵਾਰ ਖਾਣਾ ਨਹੀਂ ਬਣਦਾ, ਉਹ ਕਹੋਗੇ ਰੋਟੀ ਛੱਡੋ, ਪਹਿਲਾਂ ਵੀਡੀਓਜ਼ ਬਣਾਓ, ਕੋਈ ਨਹੀਂ, ਕੰਮ ਜ਼ਿਆਦਾ ਜ਼ਰੂਰੀ ਹੈ।
ਅੱਛਾ, ਕਹਿੰਦੇ ਆ ਨਾ ਕਿ ਸੱਸ ਨੂੰਹ ਦਾ ਇੱਕ ਨਾ ਇਤਿਹਾਸ ਆ ਕਿ ਕਦੇ ਨਹੀਂ ਬਣਦੀ ਹੁੰਦੀ ਇਹਨਾਂ ਦੇ ਵਿੱਚ, ਆਪਸ ਦੇ ਵਿੱਚ ਲੜਾਈਆਂ ਹੀ ਹੁੰਦੀਆਂ ਰਹਿੰਦੀਆਂ, ਪਰ ਤੁਸੀਂ ਇੱਕ ਚੀਜ਼ ਦੀ ਐਗਜ਼ਾਮਪਲ ਦੇ ਰਹੇ ਹੋ ਕਿ ਮੇਰੇ ਮੰਮਾ ਮੇਰੇ ਮਤਲਬ ਰੀਅਲ ਮੰਮਾ ਨੇ, ਮਤਲਬ ਮੇਰੇ ਮਦਰ ਇਨ ਲੋ ਨਹੀਂ ਹੈਗੇ।
ਨਹੀਂ ਨਹੀਂ, ਕਾਫੀ ਸਪੋਰਟ ਕਰਦੇ ਨੇ ਉਹ ਹਰ ਚੀਜ਼ ਦੇ ਵਿੱਚ।
ਅੱਛਾ, ਲੜਾਈ ਹੋਈ ਹੈ ਕਦੇ?
ਮਦਰ ਇਨ ਲੋ ਨਾਲ? ਦੇਖੋ, ਸਾਡੀ ਆਪਣੀ ਮਦਰ ਨਾਲ ਵੀ ਹੁੰਦੀ ਹੈ ਲੜਾਈ ਤਾਂ, ਹਨਾ? ਲੜਾਈ ਨੋਕ ਝੋਕ ਤਾਂ ਮੇਰੀ ਤੁਹਾਡੇ ਨਾਲ ਵੀ ਹੋ ਸਕਦੀ ਆ, ਹਨਾ? ਜਿੱਥੇ ਪਿਆਰ ਹੁੰਦਾ ਉੱਥੇ ਲੜਾਈ ਹੁੰਦੀ ਹੈ।
ਮਤਲਬ ਇੱਕ ਵਧੀਆ ਡਾਇਲੋਗ ਬਣਾਤਾ ਨਾ ਕਿ ਸਾਰਿਆਂ ਨੇ ਕਿ ਜਿੱਥੇ ਪਿਆਰ ਹੁੰਦਾ ਤਾਂ ਬੰਦਾ ਭਾਵੇਂ ਸਿਰ ਵੀ ਮੋੜ ਦੇ।
ਗੱਲਾਂ ਨੇ। ਹਾਂ, ਬਾਕੀ ਦੇਖੋ, ਦੋ ਭਾਂਡੇ ਹੋਣ ਤੇ ਖੜਕਦੇ ਹੀ ਹੈ। ਬਟ ਰਹਿਣਾ ਫੇਰ ਐਟ the and ਇਕੱਠੇ ਹੀ ਹੈ।
ਅੱਛਾ, ਇਸ ਤੋਂ ਇਲਾਵਾ ਮਤਲਬ ਵੀਡੀਓਜ਼ ਤੋਂ ਇਲਾਵਾ ਕੋਈ ਹੋਰ ਵੀ ਕੰਮ ਕਰਦੇ ਹੋ?
ਹਾਂਜੀ, ਹੋਰ ਵੀ ਕੰਮ ਕਰਦੇ ਹਾਂ। ਪ੍ਰਾਪਰਟੀ ਵਗੈਰਾ ਦਾ ਬਿਜ਼ਨਸ ਆ, ਸੋ ਉਧਰ ਵੀ ਧਿਆਨ ਦੇਈਦਾ ਆ। ਪਹਿਲਾਂ ਉਹ ਨਿਬੇੜ ਲਈਦਾ, ਫਿਰ ਉਸ ਤੋਂ ਬਾਅਦ ਜਦੋਂ ਫ੍ਰੀ ਹੋਈਦਾ।
YouTube ਤੇ ਤੁਸੀਂ ਵੀਡੀਓਜ਼ ਵਗੈਰਾ ਪਾਉਂਦੇ ਹੋ, ਕਿੰਨੇ ਕੁ ਤੁਹਾਡੇ ਸਬਸਕ੍ਰਾਈਬਰ ਨੇ ਤੇ ਅਰਨਿੰਗ ਹੁੰਦੀ ਹੈ ਉੱਥੇ?
ਅਰਨਿੰਗ ਹੁੰਦੀ ਹੈ। ਐਕਚੁਅਲੀ ਅਰਨਿੰਗ ਇਦਾਂ ਹੁੰਦੀ ਹੈ ਵੀ ਮੇਰਾ ਜਿਹੜਾ ਮੇਨ ਫੋਕਸ ਹੈ ਨਾ, ਉਹ ਅਰਨਿੰਗ ਨਹੀਂ ਹੈ। ਮੇਨ ਫੋਕਸ ਹੈ ਮੇਰੇ ਵੀ ਲੋਕੀ ਜਿਹੜੇ ਜੁੜੇ ਨੇ ਨਾ, ਉਹ ਜੁੜੇ ਹੀ ਰਹਿਣ। ਵੀ ਹੁਣ ਜਿੱਦਾਂ ਆਪਾਂ ਇੱਕ ਦੋ ਦਿਨ ਵੀਡੀਓ ਨਹੀਂ ਪਾਉਂਦੇ ਨਾ, ਮੈਨੂੰ ਮੈਸੇਜੇਸ ਆ ਜਾਂਦੇ ਆ ਵੀ ਕੀ ਗੱਲ, ਅੱਜ ਤੁਹਾਡੀ ਵੀਡੀਓ ਨਹੀਂ ਆਈ, ਅੱਜ ਤੁਹਾਡੀ ਰੀਲ ਨਹੀਂ ਆਈ, ਅੱਜ ਤੁਹਾਡਾ ਐਪੀਸੋਡ ਨਹੀਂ ਆਇਆ। ਸੋ ਮੈਨੂੰ ਉਹ ਚੀਜ਼ ਨਾਲ ਖੁਸ਼ੀ ਹੈ। ਮੈਨੂੰ ਡਾਲਰਾਂ ਨਾਲ ਉਹ ਖੁਸ਼ੀ ਨਹੀਂ ਮਿਲਦੀ ਜੋ ਪਬਲਿਕ ਦੇ ਪਿਆਰ ਨਾਲ ਖੁਸ਼ੀ ਮਿਲਦੀ ਹੈ।
ਕਿੰਨੇ ਕੁ ਸਬਸਕ੍ਰਾਈਬਰ ਨੇ ਤੁਹਾਡੇ?
ਮੇਰੇ ਜੇ ਸਾਰੇ ਆਪਾਂ ਉਹਨਾਂ ਤੇ ਮਿਲਾਈਏ ਤੇ ਰਾਉਂਡ ਅਬਾਊਟ 400K ਹੈਗੇ ਆ।
400?
ਹਾਂਜੀ।
ਕੀ ਬਾਤ ਹੈ ਸਰ, ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ ਨਾ। ਤੁਸੀਂ ਕਹਿ ਰਹੇ ਹੋ ਮੈਸੇਜੇਸ ਆ ਜਾਂਦੇ ਨੇ ਲੋਕੀ, ਚਲੋ ਕਾਲ ਤਾਂ ਨਹੀਂ ਕਰ ਪਾਉਂਦੇ, ਜੇ ਨੰਬਰ ਪਤਾ ਹੁੰਦਾ ਮੈਨੂੰ ਤਾਂ ਲੱਗਦਾ ਤੁਹਾਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਪਤਾ ਹੀ ਵੀ ਨਹੀਂ ਲੱਗਣਾ।
ਆਉਂਦੀ, ਹਾਂਜੀ, ਖਾਸ ਕਰਕੇ ਉਧਰਲੇ ਪਾਸੋਂ, ਦੂਸਰੇ ਸਾਈਡ ਤੋਂ, ਕੰਟਰੀ ਦੇ ਬਾਹਰੋਂ ਬਾਹਰੋਂ ਬਹੁਤ ਫੋਨ ਆਉਂਦੇ ਰਾਤ ਰਾਤ ਨੂੰ, ਵੀਡੀਓ ਦੇਖਦੇ, ਪਿਆਰ ਹੈ। ਹੁਣ ਉਹਨਾਂ ਨੂੰ ਥੋੜੀ ਪਤਾ, ਜਦੋਂ ਕੋਈ ਬੰਦਾ ਪਿਆਰ ਕਰਦਾ ਹੋਵੇ ਨਾ, ਉਹ ਫਿਰ ਦੇਖਦਾ ਨਹੀਂ ਹੁੰਦਾ ਦਿਨ ਆ ਕਿ ਰਾਤ ਹੈ। ਉਹਨਾਂ ਨੇ ਫੋਨ ਕਰਕੇ।
ਕਿਸ ਤਰੀਕੇ ਨਾਲ ਫੈਮਿਲੀ ਨੂੰ ਤੁਸੀਂ ਜੋੜਿਆ ਵੀਡੀਓਜ਼ ਨਾਲ, ਕਿਸ ਤਰੀਕੇ ਨਾਲ ਕੰਟੈਂਟ ਜਦੋਂ, ਕਿਉਂਕਿ ਆਪਾਂ ਜਦੋਂ ਇੱਕ ਚੀਜ਼, ਇੱਕ ਕੰਟੈਂਟ ਬਣਾਉਣਾ, ਬਹੁਤ ਦਿਮਾਗ ਲਾਉਣਾ ਪੈਂਦਾ, ਹਰ ਚੀਜ਼ ਦੇਖਣਾ ਪੈਂਦਾ, ਕਿਹਨੂੰ ਸਭ ਤੋਂ ਜ਼ਿਆਦਾ ਸਕਰੋਲਿੰਗ ਕਰਦੇ ਹੋ?
ਐਕਚੁਅਲੀ ਕੀ ਹੈ, ਮੈਂ ਜੋ ਸੋਚਦਾ ਕਿ ਜਿਹੜਾ ਵੀਡੀਓ ਦਾ ਕਨਸੈਪਟ ਹੈ ਨਾ, ਇਹ ਤੁਹਾਡੇ ਪਰਿਵਾਰ ਨੂੰ ਜੋੜ ਕੇ ਰੱਖਦਾ ਆ। ਵੀਡੀਓ ਦੇ ਲਈ ਤੁਸੀਂ ਪਰਿਵਾਰ ਨੂੰ ਨਹੀਂ ਜੋੜਦੇ। ਹੁਣ ਜਿੱਦਾਂ ਸਾਡਾ ਮਾਹੌਲ ਹੈ ਘਰ ਦਾ, ਮੈਂ ਜੇ ਕਹਿ ਦਵਾਂ ਯਾਰ ਅੱਜ ਰਹਿਣ ਦਿੰਦੇ ਆ ਵੀਡੀਓ ਤੇ, ਮਦਰ ਕਹਿੰਦੇ ਨਹੀਂ ਨਹੀਂ, ਕਿਉਂ, ਅੱਜ ਵੀਡੀਓ ਬਣਾਉਣੀ ਹੈ। ਫਿਰ ਇਹ ਵੀ ਕਈ ਵਾਰੀ ਕਹਿੰਦੇ ਬਣਾ ਲੈਂਦੇ ਆ, ਫ੍ਰੀ ਬੈਠੇ ਆ, ਕੀ ਕਰਨਾ, ਵੀਡੀਓ ਬਣਾ ਲੈਂਦੇ ਆ। ਸੋ ਇੱਕ ਦੂਜੇ ਨੂੰ ਇਨਸਪਾਇਰ ਕਰਕੇ, ਥੋੜਾ ਜਿਹਾ ਹੌਸਲਾ ਜਿਹਾ ਦੇ ਕੇ ਬਣ ਜਾਂਦਾ। ਬਾਕੀ ਹੋਰ ਬਹੁਤ ਸਾਰੇ ਇਨਫਲੂਐਂਸਰਸ ਨੇ, ਜਿੱਦਾਂ ਮੇਰੇ ਬਹੁਤ ਖਾਸ ਦੋਸਤ, ਮੇਰੇ ਬਹੁਤ ਅਜ਼ੀਜ਼ ਨੇ ਗੋਲਡੀ ਭਾਜੀ, ਗੋਲਡੀ ਅਰਨੇਜਾ, ਉਹਨਾਂ ਦੇ ਵੀ ਕਾਫੀ ਫੋਲੋਅਰਸ ਨੇ, ਬਹੁਤ ਅੱਛੀ ਉਹ ਵੀ ਵੀਡੀਓਜ਼ ਬਣਾਉਂਦੇ ਨੇ ਤੇ ਇਮੋਸ਼ਨਲ ਹੁੰਦੀ ਹੈ, ਮੋਟੀਵੇਸ਼ਨਲ ਹੁੰਦੀਆਂ, ਤੇ ਬਸ ਉਹਨਾਂ ਦੇ ਨਾਲ ਮਿਲ ਕੇ ਵੀ ਵੀਡੀਓਜ਼ ਬਣਾਉਂਦੇ ਆ, ਉਹਨਾਂ ਨੂੰ ਦੇਖ ਕੇ ਵੀ ਬਣਾਉਂਦੇ ਆ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਵੀ ਵੀਡੀਓਜ਼ ਬਣਾਉਂਦੇ ਆ।
ਬਾਤ ਹੈ। ਅੱਛਾ ਮੈਮ, ਤੁਹਾਡੇ ਨਾਲ ਗੱਲ ਕਰ ਲਈ ਹੈ ਨਾ, ਲੱਗਿਆ ਸੀ ਕਦੇ ਕਿ ਇਸ ਮੁਕਾਮ ਤੱਕ ਵੀ ਪਹੁੰਚੋਗੇ? ਕਿਉਂਕਿ ਕਿਤੇ ਤੁਹਾਡਾ ਮਤਲਬ ਪਿਆਰ ਪਿਆ, ਫਿਰ ਉਸ ਤੋਂ ਬਾਅਦ ਕਾਲਜ ਲਾਈਫ, ਫਿਰ ਘਰ ਦੇ, ਕਦੇ ਸੋਚਿਆ ਸੀ ਇਸ ਮੁਕਾਮ ਤੱਕ ਪਹੁੰਚੋਗੇ?
ਹਾਂ, ਸੋਚਿਆ ਸੀਗਾ, ਕਿਉਂਕਿ ਜਿਸ ਹਿਸਾਬ ਨਾਲ ਮਿਹਨਤ ਕਰੀਦੀ ਹੈ, ਐਕਚੁਅਲੀ ਮੈਂ ਬਾਈ ਪ੍ਰੋਫੈਸ਼ਨ ਟੀਚਿੰਗ ਵੀ ਕਰਦੀ ਹਾਂ।
ਕੀ ਬਾਤ ਹੈ।
ਤੇ ਉਸ ਤੋਂ ਬਾਅਦ ਆ ਕੇ ਘਰ ਦੇ ਵੀ ਕੰਮ ਕਰਨੇ, ਜਿੱਦਾਂ ਮਤਲਬ ਬੰਦਾ ਮਿਹਨਤ ਕਰਦਾ ਨਾ, ਸੋਚਦਾ ਕਿ ਮੈਂ ਇਸ ਮੁਕਾਮ ਤੱਕ ਪਹੁੰਚਣਾ ਹੈ, ਤੇ ਅਸੀਂ ਉਸ ਹਿਸਾਬ ਨਾਲ ਮਿਹਨਤ ਕਰੀਦੀ।
ਕਹਿੰਦੇ ਮੈਮ, ਮੈਂ ਤੁਹਾਡੀ ਉਹ ਵਾਲੀ ਵੀਡੀਓ ਦੇਖੀ ਸੀ ਤੇ ਰੋ ਰਹੇ ਸੀਗੇ, ਏਦਾਂ ਕੁਝ ਹੋਇਆ?
ਹਾਂ, ਇਦਾਂ ਮਤਲਬ ਈਵਨ ਰੋਜ਼ ਹੁੰਦਾ, ਕਾਫੀ ਪੇਰੈਂਟਸ ਆ ਕੇ ਮੈਨੂੰ ਕਹਿੰਦੇ ਨੇ ਮੈਮ, ਇਹ ਤਾਂ ਮੈਨੂੰ ਕਹਿੰਦੇ ਨੇ ਕਿ ਮੈਮ ਦੀ ਵੀਡੀਓ ਲਗਾ ਦਿਓ। ਈਵਨ ਮੇਰੀਆਂ ਵੀਡੀਓਜ਼ ਹੀ ਦੇਖਦੇ ਨੇ ਫਿਰ ਕਹਿੰਦੇ ਸਾਰੇ।
ਅੱਛਾ।
ਪੇਰੈਂਟਸ ਜ਼ਿਆਦਾ ਕਹਿੰਦੇ ਆ। ਪੇਰੈਂਟਸ ਦੱਸਦੇ ਸੀ, ਕਹਿੰਦੇ ਵੀ ਮੀਟਿੰਗ ਤੇ ਆਉਂਦੇ ਨੇ ਪੇਰੈਂਟਸ ਤੇ ਬੱਚਿਆਂ ਦੀ ਸ਼ਿਕਾਇਤਾਂ ਲਾਉਂਦੇ ਨੇ ਵੀ ਸਾਰਾ ਦਿਨ ਕਹਿਣਗੇ ਮੈਮ ਦੀ ਵੀਡੀਓਜ਼ ਹੀ ਦਿਖਾਓ ਸਾਨੂੰ, ਮੈਮ ਦੀ ਵੀਡੀਓਜ਼।
ਅੱਛਾ ਮੈਮ, ਕਿੰਨਾ ਕੁ ਆਪਣੇ ਆਪ 'ਚ ਪ੍ਰਾਊਡ ਫੀਲ ਹੁੰਦਾ ਜਦੋਂ ਤੁਸੀਂ ਪਬਲਿਕ ਦੇ ਵਿੱਚ ਖੜਦੇ ਹੋ ਤੇ ਇੱਕ ਅਲੱਗ ਹੀ ਪਹਿਚਾਣ ਜਿਹੜੀ ਹੈ ਰੱਬ ਵੱਲੋਂ ਤੁਹਾਨੂੰ ਦੇ ਦਿੱਤੀ ਗਈ ਹੈ?
ਹਾਂ ਬਿਲਕੁਲ, ਬਹੁਤ ਵਧੀਆ ਲੱਗਦਾ। ਦੇਖੋ, ਜਿਵੇਂ ਹਰ ਕੋਈ ਨਿਕਲਦਾ ਸਕੂਲ ਤੋਂ ਵੀ, ਸਕੂਲ ਵਿੱਚ PTM ਤੇ ਵੀ ਜਾਂ ਹੋਰ ਕੋਈ ਫੰਕਸ਼ਨ ਵੀ ਹੋਵੇ ਨਾ, ਕਈ ਵਾਰ ਵਿੱਚੋਂ ਨਿਕਲ ਕੇ ਕਈ ਲੋਕ ਆ ਕੇ ਕਹਿੰਦੇ ਮੈਮ ਤੁਸੀਂ ਵੀਡੀਓਜ਼ ਬਣਾਉਂਦੇ ਹੋ। ਫਿਰ ਮੈਨੂੰ ਮਤਲਬ ਕਾਫੀ ਅੱਛਾ ਲੱਗਦਾ ਕਿ ਮਤਲਬ ਕਿ ਲੋਕੀ ਜਾਣਦੇ ਨੇ।
ਫੋਟੋਜ਼ ਵੀ ਕਲਿੱਕ ਕਰਾਉਂਦੇ?
ਹਾਂ, ਬਿਲਕੁਲ ਕਰਾਉਂਦੇ ਨੇ।
ਹੈ ਨਾ, ਬਹੁਤ ਵਧੀਆ ਫੀਲ ਹੁੰਦਾ ਹੈ। ਅੱਛਾ ਮੈਮ, ਕਿੰਨਾ ਕੁ ਮਤਲਬ ਕਿ ਫੈਮਿਲੀ ਨਾਲ ਕਿੰਨਾ ਕੁ ਸਹਿਯੋਗ ਨਾਲ ਕਿੰਨੀ ਕੁ ਵੀਡੀਓ ਜਿਹੜੀ ਬਣਾ ਲੈਂਦੇ ਹੋ, ਮਦਰ ਨਾਲ ਜਾਂ ਸਿਸਟਰ ਇਨ ਲੋ ਨਾਲ ਜਾਂ ਹੋਰ ਫੈਮਿਲੀ?
ਜਿੰਨਾ ਕੁ ਟਾਈਮ ਲੱਗੇ। ਦੇਖੋ, ਸਾਰੇ ਮੇਰੀ ਸਿਸਟਰ ਇਨ ਲੋ ਵੀ ਵੀਡੀਓਜ਼ ਮਤਲਬ ਵਿੱਚ ਹੁਣ ਅਸੀਂ ਜਿਵੇਂ ਸੀਰੀਜ਼ ਸ਼ੁਰੂ ਕੀਤੀ ਹੈ, ਉਹਦੇ ਵਿੱਚ ਸਿਸਟਰ ਇਨ ਲੋ ਵੀ ਨੇ ਤੇ ਮਤਲਬ ਹੋਰ ਵੀ ਕਾਫੀ ਸਾਰੇ ਵੀਡੀਓਜ਼ ਬਣਾ ਲੈਂਦੇ ਆ।
ਤੁਹਾਡਾ ਆਪਣਾ ਫੇਵਰਿਟ ਸਬਜੈਕਟ ਕੀ ਹੈ ਜਿਹਦੇ ਵਿੱਚ ਵੀਡੀਓ ਬਣਾਉਣ ਲੱਗੇ ਤੁਸੀਂ ਸਭ ਤੋਂ ਜ਼ਿਆਦਾ ਐਕਸਾਈਟਿਡ ਹੁੰਦੇ ਹੋ?
ਮੈਨੂੰ ਹੁੰਦਾ ਕਿ ਫਨੀ ਕੰਟੈਂਟ ਜ਼ਿਆਦਾ ਹੋਵੇ। ਹਾਂ।
ਅੱਛਾ, ਵੈਸੇ ਮਿਮਿਕਰੀ ਵਗੈਰਾ ਵੀ ਕਰ ਲੈਂਦੇ ਹੋ ਤੁਸੀਂ?
ਨਹੀਂ, ਉਹ ਨਹੀਂ ਆਉਂਦੀ, ਉਹ ਇਹਨਾਂ ਨੂੰ ਆਉਂਦੀ ਹੈ।
ਅੱਛਾ, ਤੁਹਾਨੂੰ ਆਉਂਦੀ ਹੈ?
ਨਹੀਂ, ਮਿਮਿਕਰੀ ਵਗੈਰਾ ਨਹੀਂ, ਬਸ ਕਾਮੇਡੀ ਵਗੈਰਾ ਸ਼ਾਰਟਸ ਜਾਂ ਵੀਡੀਓਜ਼ ਬਣਾ ਲਈ।
ਐਕਟਿੰਗ ਕਰਨੀ ਹੋਵੇ ਕਰ ਲਓਗੇ?
ਨਹੀਂ, ਕਿਸੇ ਨੂੰ ਕਾਪੀ ਕਰਨਾ ਔਖਾ ਲੱਗਦਾ।
ਅੱਛਾ, ਆਪਣੀ ਵਾਈਫ ਨੂੰ ਵੀ ਕਾਪੀ ਕਰਕੇ ਦਿਖਾ ਦਿਓ, ਕਿੱਦਾਂ ਬੋਲਦੇ ਨੇ, ਕਿੱਦਾਂ ਰਿਐਕਸ਼ਨ
ਤਾਂ ਨਹੀਂ, ਇਹਨੂੰ ਨਹੀਂ ਬੋਲਣਾ, ਰਾਤ ਦੀ ਰੋਟੀ ਬੰਦ ਕਰਾਣੀ ਹੈ।
ਨਹੀਂ, ਦੇ ਦੋਗੇ ਨਾ ਰੋਟੀ ਰਾਤ ਨੂੰ?
ਹਾਂ, ਰੋਟੀ ਤਾਂ ਮਿਲ ਜੇਗੀ।
ਕੀ ਮਿਲਦੀ ਤੁਹਾਡੇ ਸਾਹਮਣੇ ਤਾਂ ਹਾਂ ਕਰ ਦੇਣਾ, ਮੁੜ ਕੇ ਮੈਨੂੰ ਪਤਾ
ਕੋਈ ਨਹੀਂ, ਤੁਸੀਂ ਸਾਡਾ ਨੰਬਰ ਦੇ ਦਿਓ, ਇੱਕ ਵਾਰੀ ਕਹਿ ਕੇ ਕਰਕੇ ਤਾਂ ਦਿਖਾਓ।
ਭੇਜ ਦੂਗੇ ਤੁਹਾਨੂੰ ਆਨਲਾਈਨ।
ਨਹੀਂ, ਇਹ ਬਸ ਕਾਪੀ ਕੀ ਕਰਨੀ ਹੈ, ਇਹ ਜਦੋਂ ਮੇਰੀ ਬੇਟੀ ਨੂੰ ਡਾਂਟਦੀ ਹੈ ਨਾ, ਬਸ ਤੁਸੀਂ ਉਦੋਂ ਇਹਦਾ ਚਿਹਰਾ ਦੇਖ ਸਕਦੇ ਹੋ। ਉਹ ਇਨਫੈਕਟ ਤੁਹਾਨੂੰ ਮੇਰੀ ਬੇਟੀ ਵੀ ਪ੍ਰੋਪਰ ਕਰਕੇ ਦਿਖਾ ਸਕਦੀ ਹੈ ਵੀ ਮੰਮਾ ਕਿੱਦਾਂ ਕਰਦੀ ਹੈ, ਇਹ ਨਾ ਚੀਕਦੀ ਹੈ। ਐਕਚੁਅਲੀ ਇਰੀਟੇਟ ਜਦੋਂ ਹੋ ਜਾਂਦੀ ਨਾ, ਫਿਰ ਇਹਦਾ ਲੈਵਲ ਹੋਰ ਹੀ ਹੁੰਦਾ।
ਦੇਖੋ ਜੀ, ਜਿੰਨੀਆਂ ਮਾਵਾਂ ਵੀ ਦੇਖ ਰਹੀਆਂ ਹੋਣਗੀਆਂ ਨਾ, ਉਹ ਸਭ ਮੈਨੂੰ ਸਮਝਣਗੀਆਂ, ਇਹਨਾਂ ਨੇ ਨਹੀਂ ਸਮਝਣਾ। ਇਹ ਹਮੇਸ਼ਾ ਪਾਪਾ ਜਿਹੜੇ ਹੁੰਦੇ ਨੇ ਨਾ, ਹਮੇਸ਼ਾ ਸਪੋਰਟ ਕਰਦੇ ਨੇ।
ਹੁਣ ਜਿੱਦਾਂ ਇਹਨੂੰ ਸੌਣ ਨਾ ਨਾ ਦੇਵੇ ਰਾਤ ਨੂੰ ਕਈ ਵਾਰੀ, ਇਹਨੇ ਚੀਚੀਆਂ ਪੁੱਟ ਕੇ ਤਾਂ ਹਾਏ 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 ਹਾਏ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ, ਹਾਏ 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 ਹਾਏ। ਐਦਾਂ ਤਾਂ ਨਹੀਂ ਕਰਦੀ ਹੋਣੀ ਕੋਈ, ਜਾਂ ਕੋਈ ਕੋਈ ਕਰਦੀ ਹੋਣੀ ਹੈ। ਸੋ ਜਾ ਐਂਬਰ, ਸੋ ਜਾ। ਮੇਰੀ ਬੇਟੀ ਦਾ ਨਾਮ ਹੈ।
ਤੁਹਾਡੀ ਬੇਟੀ ਹੈ?
ਹਾਂਜੀ, ਇਹ ਮੇਰੀ ਬੇਟੀ ਹੈ।
ਚਲੋ ਜੀ, ਤੁਸੀਂ ਵੀ ਆਓ, ਅਸੀਂ ਇਹਨਾਂ ਨੂੰ ਦਿਖਾਵਾਂਗੇ ਕਿ ਬਹੁਤ ਕਿਊਟ ਇਹਨਾਂ ਦੀ ਬੇਟੀ ਹੈ। ਅਸੀਂ ਇਹਨਾਂ ਨੂੰ ਹੀ ਪੁੱਛ ਲੈਂਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਆ ਤੁਹਾਡਾ?
ਐਂਬਰ।
ਐਂਬਰ। ਅੱਛਾ, ਦੱਸੋਗੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
UKG।
ਅੱਛਾ, ਸਭ ਤੋਂ ਜ਼ਿਆਦਾ ਪਿਆਰ ਕਿਹਨੂੰ ਕਰਦੇ ਹੋ, ਮੰਮਾ ਜਾਂ ਪਾਪਾ?
ਮੰਮਾ।
ਮੰਮਾ।
ਓਏ ਚੱਲ ਫਿਰ ਉੱਧਰ। ਅੱਛਾ, ਆਈਸਕ੍ਰੀਮ ਕੌਣ ਖਵਾਉਂਦਾ ਫਿਰ?
ਦੋਨੋਂ ਖਵਾਉਂਦੇ ਆ।
ਅੱਛਾ, ਖਾਣ ਵੇਲੇ ਪਾਪਾ ਤੇ ਪਿਆਰ ਵੇਲੇ ਮੰਮਾ।
ਹਾਂ, ਤੁਸੀਂ ਫਿਰ ਪਾਪਾ ਮੰਮਾ ਕਿ ਅੱਛਾ, ਮੰਮਾ ਸੱਚੀ ਇਦਾਂ ਕਰਕੇ, ਇਦਾਂ ਇਦਾਂ ਕਰਕੇ ਤੁਹਾਨੂੰ ਡਾਂਟਦੇ ਨੇ?
ਅੱਛਾ, ਕਿੱਦਾਂ ਕਰਦੇ ਆ ਮੰਮਾ ਰਾਤ ਨੂੰ? ਮੰਮਾ ਗੁੱਸੇ ਕਿੱਦਾਂ ਕਰਦੀ ਆ ਐਂਬਰ ਨੂੰ?
ਨਹੀਂ।
ਨਹੀਂ ਦੱਸਣਾ, ਇਹਨੂੰ ਪਤਾ ਨਾ ਡਰ ਹੈ, ਖੌਫ।
ਮੈਮ, ਤੁਸੀਂ ਜ਼ਿਆਦਾ ਹੀ ਖੌਫ ਪੈਦਾ ਕੀਤਾ।
ਹੋਣਾ ਚਾਹੀਦਾ ਕਿਸੇ ਨੂੰ ਤਾਂ।
ਅੱਛਾ, ਤੁਸੀਂ ਆਪਣੀ ਬੇਟੀ ਨੂੰ ਕਿੰਨਾ ਕੁ ਟਾਈਮ ਦੇ ਪਾਉਂਦੇ ਹੋ? ਕਿਉਂਕਿ ਇੱਕ ਦੇਖੋ ਤੁਹਾਡੀ ਸਕੂਲਿੰਗ ਲਾਈਫ ਹੈ, ਹੈ ਨਾ? ਤੁਸੀਂ ਟੀਚਰ ਹੋ, ਬੀਇੰਗ ਅ ਟੀਚਰ, ਫਿਰ ਉਸ ਤੋਂ ਬਾਅਦ ਫੈਮਿਲੀ, ਫਿਰ ਉਸ ਤੋਂ ਬਾਅਦ ਵੀਡੀਓਜ਼, ਬੇਟੀ ਨਾਲ ਕਿੱਦਾਂ ਟਾਈਮ ਸਪੈਂਡ ਕਰਦੇ ਹੋ?
ਇਹਨੂੰ ਜਿਵੇਂ ਸ਼ਾਮੀ ਮੈਂ ਹੋਮਵਰਕ ਕਰਵਾਉਣਾ, 1-1.5 ਘੰਟਾ ਇਹਨੂੰ ਹੋਮਵਰਕ ਕਰਵਾਉਣਾ, ਉਸ ਤੋਂ ਬਾਅਦ ਇਹਨੂੰ ਮੈਂ ਥੋੜ੍ਹੀ ਦੇਰ ਬਾਹਰ ਲੈ ਕੇ ਜ਼ਰੂਰ ਨਿਕਲਦੀ ਹਾਂ ਕਿ ਬਾਹਰ ਖੇਲ ਲਵੇ, ਗਲੀ 'ਚ ਥੋੜ੍ਹੀ ਸਾਈਕਲਿੰਗ ਕਰ ਲਵੇ।
ਹੂੰ
ਇੰਨਾ ਕੁ ਟਾਈਮ ਤਾਂ ਮੈਨੂੰ ਕੱਢ ਕੇ ਦਿੰਦੀ ਹਾਂ।
ਹੂੰ ਤੇ ਪਾਪਾ ਕਿੰਨਾ ਕੁ ਟਾਈਮ ਦਿੰਦੇ ਆ?
ਮੈਂ ਵੀ ਜਦੋਂ ਘਰ ਹੋਵਾਂ, ਇਹਦਾ ਰਾਤ ਦਾ ਪੱਕਾ ਰੂਟੀਨ ਹੈ ਵੀ
ਪਾਪਾ ਕਿਹੜੀ ਗੇਮ ਖੇਲਦੇ ਜਦੋਂ ਮੈਂ ਘਰ ਹੋਵਾਂ? ਜਦੋਂ ਮੈਂ ਘਰ ਅਮਰ ਦੱਸ ਦੇ, ਅਮਰ ਸੱਚੀ
ਅੱਧਾ ਘੰਟਾ ਇਹਨੇ ਕੁਸ਼ਤੀ ਕਰਨੀ ਕਰਨੀ ਮੇਰੇ ਨਾਲ।
ਅੱਛਾ,
ਦੱਸ ਦੇ।
ਕਿਹੜੀ ਗੇਮ ਖੇਡਦੇ ਆ ਪਾਪਾ?
ਕ੍ਰਿਕਟ।
ਕ੍ਰਿਕਟ ਖੇਲਦੇ ਆ, ਕਿਆ ਬਾਤ! ਬਹੁਤ ਸੋਹਣੀ ਮੈਮ ਤੁਹਾਡੀ ਫੈਮਿਲੀ ਹੈ, ਟੱਚਵੁੱਡ, ਤੇ ਇਦਾਂ ਹੀ ਰਹੇ, ਹੋਰ ਵੀ ਤੁਸੀਂ ਤਰੱਕੀਆਂ ਬਖਸ਼ੋ।
Thank you, thank you.
ਮੈਮ, ਇੱਕ ਇੱਕ ਸਵਾਲ ਜਾਂਦੇ ਜਾਂਦੇ ਜ਼ਰੂਰ ਕਰੂੰਗੀ। ਮੈਮ, ਕੈਮਿਸਟਰੀ ਬਹੁਤ ਵਧੀਆ ਲੱਗ ਰਹੀ ਹੈ ਕਿ ਤੁਸੀਂ ਐਵੇਂ ਨੋਕ ਜੋਕ ਇਦਾਂ ਹੀ ਰਹਿੰਦੇ ਹੋ ਕਿ ਵੀਡੀਓ ਕਰ ਕਰਕੇ ਕਰ ਰਹੇ ਹੋ ਇਦਾਂ?
ਨਹੀਂ ਨਹੀਂ, ਅਸੀਂ ਇੱਦਾਂ ਹੀ ਰਹਿੰਦੇ ਹਾਂ।
ਅੱਛਾ, ਇੱਦਾਂ ਹੀ ਰਹਿੰਦੇ।
ਅਸੀਂ ਸ਼ੁਰੂ ਤੋਂ ਹੀ ਇੱਦਾਂ ਰਹਿੰਦੇ ਹਾਂ।
ਹਾਂ, ਅੱਛਾ, ਐਗਜ਼ਾਮਪਲ ਵੀ ਦਿੰਦੇ ਹੋਣੇ ਤੁਹਾਡੇ ਰਿਲੇਟਿਵਸ ਵੀ ਉਹਨਾਂ ਨੂੰ ਦੇਖੋ, ਉਹਨਾਂ ਦੀ ਨੂੰਹ ਨੂੰ ਦੇਖੋ, ਸਕੂਲ ਵੀ ਸਾਂਭਦੀ ਆ, ਵੀਡੀਓ ਵੀ ਬਣਾਉਂਦੀ ਆ, ਬੱਚੇ ਨੂੰ ਵੀ ਸਾਂਭਦੀ ਆ, ਦਿੰਦੇ ਨੇ ਇੱਦਾਂ?
ਸਾਡਾ ਇਦਾਂ ਹੀ ਹੈ।
ਹਾਂ ਬਿਲਕੁਲ, ਕਾਫੀ ਲੋਕ ਹੁੰਦੇ ਨੇ ਜਿਹੜੇ ਕਹਿੰਦੇ ਨੇ।
ਤੇ ਮੈਮ, ਦਰਾਣੀਆਂ ਜਠਾਣੀਆਂ 'ਚ ਫਿਰ ਜੈਲਸ ਵੀ ਹੁੰਦੀ ਹੈ, ਕੁਛ ਇੱਦਾਂ ਦਾ ਹੈਗਾ ਤੁਹਾਡੇ 'ਚ?
ਨਾ ਇਹਦੀ ਦਰਾਣੀ ਨਾ ਜਠਾਣੀ,
ਮੇਰੀਆਂ ਦਰਾਣੀਆਂ ਜਠਾਣੀਆਂ ਹੈ ਹੀ ਨਹੀਂ।
ਹਾਂ,
ਤਾਂ ਹੀ ਤਾਂ ਨਜ਼ਾਰੇ ਲੈਂਦੀ ਹੈ।
ਮੇਰੀ ਦੋ ਸਿਸਟਰ ਇਨ ਲਾਜ਼ ਨੇ ਸਿਰਫ, ਦਰਾਣੀ ਜਠਾਣੀ ਕੋਈ ਨਹੀਂ।
ਇਦਾਂ ਨਹੀਂ ਹੈਗਾ, ਜਿਹੜੇ ਸਾਡੇ ਕਜ਼ਨ ਵੀ ਨੇ, ਕਿਉਂਕਿ ਪਰ ਮੈਂ ਇਸ ਚੀਜ਼ ਦੀ ਕਮੀ ਮਹਿਸੂਸ ਕਰਦਾ। ਮੈਨੂੰ ਇਦਾਂ ਲੱਗਦਾ, ਬਿਲਕੁਲ ਮੈਨੂੰ ਇਦਾਂ ਲੱਗਦਾ ਜੇ ਮੇਰਾ ਭਰਾ ਹੁੰਦਾ, ਸ਼ਾਇਦ ਜੋ ਅੱਜ ਮੈਂ ਕਰ ਰਿਹਾ ਇਹਦੇ ਵਿੱਚ ਮੈਨੂੰ ਡਬਲ ਸਪੋਰਟ ਮਿਲਦੀ, ਤੇ ਇਹਦੀ ਵੀ ਦਰਾਣੀ ਜਠਾਣੀ ਹੁੰਦੀ ਤੇ ਇੱਕ ਘਰ ਦਾ ਅਲੱਗ ਮਾਹੌਲ ਬਣ ਜਾਂਦਾ।
ਭਰਾ ਦੀ। ਹੂੰ ਹੂੰ
ਉਹਨੇ ਕਹਿਣਾ ਸੀ ਮੈਂ ਵੀ ਵੀਡੀਓ ਬਣਾਉਣੀ ਹੀ ਬਣਾਉਣੀ ਹੈ।
ਹਾਂ, ਫਿਰ ਦੇਖੋ ਕੈਰੈਕਟਰ ਜ਼ਿਆਦਾ ਮਿਲ ਜਾਣੇ ਸੀ।
ਬਿਲਕੁਲ, ਫਿਰ ਆਈਡੀਆਜ਼ ਵੀ ਹੋਰ ਮਿਲ ਜਾਣ।
ਬਿਲਕੁਲ, ਜਿੰਨੇ ਦਿਮਾਗ ਉਨੇ ਆਈਡੀਆਜ਼।
ਬਿਲਕੁਲ। ਅੱਛਾ, ਸਭ ਤੋਂ ਜ਼ਿਆਦਾ ਵੀਡੀਓਜ਼ ਬਣਾਉਣ ਦਾ ਆਈਡੀਆ ਕੌਣ ਦਿੰਦਾ ਹੈ?
ਆਈਡੀਆਜ਼ ਵੈਸੇ ਇਹੀ ਦਿੰਦੇ ਨੇ ਥੋੜੇ ਬਹੁਤੇ ਵਿੱਚ ਨਹੀਂ, ਮੈਂ ਵੀ ਵਿੱਚ ਪਾ ਦਿੰਦੀ, ਮਿਕਸ ਹੋ ਜਾਂਦੇ ਨੇ, ਪਰ
ਇਹੀ ਦਿੰਦੇ ਨੇ, ਤੁਸੀਂ ਸਿਰਫ।
ਇਹ ਝੂਠ ਕਹਿ ਰਹੀ ਹੈ, ਇਹ ਝੂਠ ਕਹਿ ਰਹੀ ਹੈ।
ਹਾਂ
ਐਦਾਂ ਹੋ ਸਕਦਾ ਕੋਈ ਵੀ ਕੰਮ ਹੋਵੇ,
ਹਾਂ,
ਇਦਾਂ ਹੀ ਹੋ ਸਕਦਾ ਹੈ, ਇਦਾਂ ਹੀ ਹੋ ਸਕਦਾ ਹੈ।
ਦੇਖੋ ਨਹੀਂ ਹੋ ਸਕਦਾ। ਚਲੋ ਠੀਕ ਹੈ।
ਠੀਕ ਹੈ। ਫਿਰ ਤੁਸੀਂ ਮਤਲਬ ਕਿੰਨੇ ਕੁ ਆਪਣਾ 20% ਦੇ ਦਿੰਦੇ ਹੋ?
ਹਾਂ, 20% ਤਾਂ ਇੰਨਾ ਕੁ ਤਾਂ ਦਿੰਦੀ ਹੈ, ਕਿਉਂ ਡਾਇਲੋਗਸ ਚੇਂਜ ਮੈਂ ਹੀ ਕਰਵਾਉਣੀ ਹੈ ਕਈ ਵਾਰੀ।
ਅੱਛਾ। ਅੱਛਾ, ਜਦੋਂ ਪਤਾ ਲੱਗਦਾ ਵੀ ਲੜਦੇ ਆ ਹਨਾ ਆਪਸ ਦੇ ਵਿੱਚ, ਕਈ ਵਾਰੀ ਬਹਿਸ ਵੀ ਹੋ ਜਾਂਦੀ ਹੈ, ਡਰ ਲੱਗਦਾ ਵੀ ਹਾਂ ਡਰ ਡਰ ਕੇ ਕਰਨਾ ਨਹੀਂ, ਕਿਤੇ ਹੋਰ ਨਾ ਡਾਂਟ ਪੈ ਜਾਏ, ਫਿਰ ਨਾ ਕੁਝ ਬੋਲ ਲੈਣ?
ਹਾਂ, ਫਿਰ ਮੈਨੂੰ ਵੀ ਬਹੁਤ ਗੁੱਸਾ ਆਉਂਦਾ ਕਈ ਵਾਰ, ਤਾਂ ਮੈਂ ਗੁੱਸੇ 'ਚ ਹੀ ਬਣਾਉਂਦੀ ਹਾਂ ਵੀ ਹਾਂ ਬਣਾ ਲਈ।
ਹਾਂ
ਫਿਰ ਮੈਂ ਕਈ ਵਾਰ ਤਾਂ ਚੱਲ ਜਾਂਦੀ ਹਾਂ ਕਿ ਘੱਟ ਗੁੱਸਾ ਕਰਿਆ ਕਰੋ, ਬਹੁਤ ਗੁੱਸਾ ਕਰਦੇ ਆ ਵੀਡੀਓਜ਼ ਬਣਾਉਣ ਲੱਗੇ।
ਹਾਂ, ਗਲਤ ਗੱਲ ਆ ਫਿਰ ਤਾਂ ਤੁਹਾਡੀ ਭਾਜੀ।
ਨਹੀਂ, ਗਲਤ ਕੀ, ਹੁਣ ਇੱਕ ਲਾਈਨ ਨੂੰ ਤੁਸੀਂ 50 ਘੰਟੇ ਲਾ ਦੋਗੇ, 50 ਟੇਕ ਲੈ ਲਓਗੇ ਤੇ ਗੁੱਸਾ ਤਾਂ ਆਊਗਾ ਹੀ।
ਉਹ ਪਤਾ ਕੀ, ਜਦੋਂ ਬੰਦਾ ਗੁੱਸਾ ਕਰਦਾ ਨਾ, ਉਦੋਂ ਡਾਇਲੋਗ ਬੋਲਿਆ ਹੀ ਨਹੀਂ ਜਾਂਦਾ, ਉਦੋਂ ਫਿਰ ਗਲਤ ਗਲਤ ਹੁੰਦਾ ਹੈ।
ਇਹ ਤਾਂ ਹੈ, ਉਹ ਨਰਵਸ ਹੋ ਜਾਂਦਾ ਹੈ ਬੰਦਾ।
ਹਾਂ, ਹੋਰ ਨਰਵਸ ਹੋ ਜਾਂਦਾ ਬੰਦਾ।
ਚਲੋ, ਤੁਸੀਂ ਕੀ ਕਹਿਣਾ ਚਾਹੋਗੇ, ਕੀ ਲੱਗਦਾ ਤੁਹਾਡੇ ਅਕੋਰਡਿੰਗ ਤੇ ਤੁਹਾਡੇ ਹਸਬੈਂਡ ਦੇ ਵਿੱਚ ਇਹ ਕਮੀਆਂ ਨੇ ਤੇ ਇਹ ਸਹੀ ਹੋਣੀ ਚਾਹੀਦੀ ਆ, ਤੁਸੀਂ ਔਨ the camera ਬੋਲੋਗੇ?
ਨਹੀਂ ਨਹੀਂ, ਕਮੀ ਕੋਈ ਨਹੀਂ ਹੈ।
ਹੁੱਕਾ ਪਾਣੀ ਬੰਦ ਕਰ ਦਿਆਂਗੇ, ਇਦਾਂ ਨਹੀਂ,
ਪਤਾ ਨਾ ਫਿਰ।
ਹਲੇ ਤਾਂ ਸ਼ੂਜ਼ ਲੈ ਕੇ ਦੇਣੇ ਆ, ਬੰਦ ਹੋ ਜਾਣੇ ਨੇ।
ਇਦਾਂ ਨਹੀਂ।
ਅੱਛਾ, ਸ਼ੂਜ਼ ਲੈ ਕੇ ਦੇਣੇ ਆ।
ਹਾਂ,
ਚਲੋ, ਫਿਰ ਵੀ ਕੀ ਲੱਗਦਾ ਤੁਹਾਡੇ ਅਕੋਰਡਿੰਗ ਕਿ ਚੇਂਜ ਹੋਣਾ ਬਹੁਤ ਜ਼ਰੂਰੀ ਹੈ?
ਨਹੀਂ, ਜਿੱਦਾਂ ਦੇ ਆ ਮੈਨੂੰ ਵਧੀਆ ਲੱਗਦੇ ਨੇ, ਠੀਕ ਹੈ।
ਇਹ ਸ਼ੂਜ਼ ਦਾ ਡਰ ਹੈ?
ਨਹੀਂ ਨਹੀਂ, ਸ਼ੂਜ਼ ਦਾ ਡਰ ਨਹੀਂ, ਸ਼ੂਜ਼ ਤਾਂ ਛੋਟੀ ਮੋਟੀ ਚੀਜ਼ ਹੈ ਦੇਖੋ। ਨਹੀਂ, ਉਹ ਤਾਂ ਠੀਕ ਨੇ, ਸਪੋਰਟਿਵ ਹੈ।
ਮਤਲਬ ਜਿਵੇਂ ਤੁਹਾਡਾ 7 ਸਾਲ ਪਹਿਲਾਂ ਪਿਆਰ ਸੀਗਾ, ਉਸ ਤੋਂ ਡਬਲ ਹੋ ਗਿਆ ਹੈ ਕਿ ਉਨਾ ਹੀ ਹੈ?
ਨਹੀਂ, ਉਸ ਤੋਂ ਡਬਲ ਹੋ ਗਿਆ ਹੈ।
ਡਬਲ ਹੋ ਗਿਆ। ਸਰ, ਤੁਸੀਂ ਦੱਸੋ, ਜੇ ਮੈਡਮ ਦੇ ਵਿੱਚ ਕੋਈ ਚੀਜ਼ ਦੀ ਲੱਗਦੀ ਹੈ ਕਿ ਹਾਂ, ਇਹ ਚੀਜ਼ ਬਦਲਾਅ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਆਪਾਂ ਹਰ ਕਿਸੇ ਨੂੰ ਹਮੇਸ਼ਾ ਪੋਜ਼ਿਟਿਵ ਵਾਈਬ ਨਹੀਂ ਦੇ ਸਕਦੇ, ਕੋਈ ਨਾ ਕੋਈ ਨੈਗੇਟਿਵ ਚੀਜ਼ ਵੀ ਹੁੰਦੀ ਹੈ ਜੋ ਕਿ ਚੇਂਜ ਹੋਣੀ ਬਹੁਤ ਜ਼ਰੂਰੀ ਟਾਈਮ ਦੇ ਨਾਲ ਨਾਲ।
ਪਿਆਰ ਵੱਧਦਾ ਹੀ ਜਾਂਦਾ।
ਇਹਦੇ ਲਈ ਨਾ ਸਾਨੂੰ ਘੰਟੇ ਦਾ ਸ਼ੋਅ ਹੋਰ ਕਰਨਾ ਪੈਣਾ।
ਹਾਂ,
ਕਾਫੀ ਬਦਲਾਵ ਨੇ ਜੋ ਮੈਂ ਚਾਹੁੰਦਾ ਆ।
ਫਿਰ ਵੀ ਤੁਹਾਡੇ ਇੱਕ ਮਤਲਬ ਜੋ ਸਭ ਤੋਂ ਜ਼ਿਆਦਾ ਮਾੜੀ ਹੈਬਿਟ ਲੱਗਦੀ ਹੋਵੇ?
ਨਹੀਂ ਨਹੀਂ, ਜੋਕਸ ਅਪਾਰਟ, ਸਭ ਠੀਕ ਹੈ, ਬਸ ਇੱਕ ਦੋ ਚੀਜ਼ਾਂ ਨੇ। ਇੱਕ ਇਹਦਾ ਗੁੱਸਾ, ਜਦੋਂ ਇਹਨੂੰ ਗੁੱਸਾ ਆਉਂਦਾ ਨਾ, ਬਸ ਇਹ ਫਿਰ ਇਹਦੇ 'ਤੇ ਆਪਣਾ ਹੀ ਕੰਟਰੋਲ ਨਹੀਂ ਰਹਿੰਦਾ।
ਹੂੰ ਹਾਂ।
ਤੇ ਬਸ ਇੱਕ ਇਹਦੀ ਥੋੜ੍ਹੀ ਜਿਹੀ ਜਿਹੜੀ ਇੱਕ ਹੋਰ ਕਮੀ ਹੈਗੀ ਹੈ ਵੀ ਇਹਨੂੰ ਜੋ ਮੈਂ ਸਮਝਾਵਾਂ ਨਾ, ਉਹਦੇ 'ਤੇ ਗੌਰ ਨਹੀਂ ਕਰਦੀ।
ਹੂੰ।
ਆਹ ਦੇਖੋ, ਆਹ ਦੇਖੋ, ਦੇਖ ਲਿਆ ਨਾ, ਦੇਖ ਲਿਆ ਨਾ, ਇਸ ਲਈ ਕਿਹਾ ਘੰਟੇ ਦਾ ਸ਼ੋਅ ਕਰਨਾ ਪੈਣਾ।
ਬਿਲਕੁਲ ਬਿਲਕੁਲ, ਤੁਹਾਡੇ ਨਾਲ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਤੁਸੀਂ ਦੋਨੇ ਇੰਨੇ ਜ਼ਿਆਦਾ ਵਧੀਆ ਹੋ ਨਾ, ਮੈਨੂੰ ਲੱਗਦਾ ਵੀ ਪੋਡਕਾਸਟ ਹੀ ਕਰਨਾ ਪੈਣਾ ਤੁਹਾਡੇ ਨਾਲ।
ਹਾਂ, ਬਿਲਕੁਲ ਕਰ ਲਓ, 2 ਦਿਨ ਵੀ ਥੋੜੇ ਹੋ ਜਾਣੇ ਫਿਰ ਤਾਂ।
ਹਾਂ, ਬਹੁਤ ਕੰਟੈਂਟ ਹੈ ਤੁਹਾਡੇ ਕੋਲ ਬੋਲਣ ਲਈ।
ਹਾਂ, ਬਿਲਕੁਲ ਬਿਲਕੁਲ।
ਅੱਛਾ, ਕਦੇ ਇਦਾਂ ਹੋਇਆ ਵੀਡੀਓ ਬਣਾਉਂਦੇ ਬਣਾਉਂਦੇ ਇਰੀਟੇਟ ਹੋ ਗਏ ਹੋ, ਗੁੱਸਾ ਚੜ ਗਿਆ ਹੋਵੇ, ਘਰੇ ਗੈਸਟ ਆਏ ਹੋਵੇ, ਫਿਰ ਉਹਨਾਂ ਨੂੰ ਵੀ ਰੋਟੀ ਬਣਾ ਕੇ ਦੇਣੀ, ਕੁਛ ਇਦਾਂ ਦਾ ਹੋਇਆ ਕਦੇ?
ਹਾਂ, ਹੁੰਦਾ ਇਹ ਤਾਂ ਨਾਰਮਲ ਚੀਜ਼ਾਂ ਨੇ, ਇਹ ਨਾਰਮਲ ਹੈ।
ਇਹ ਤਾਂ ਆਮ ਹੈ, ਇਹ ਤਾਂ ਜੇ ਸਾਡੀ 500 ਵੀਡੀਓ ਨੇ 499 ਵੀਡੀਓਜ਼ 'ਚ ਹੋਇਆ ਹੀ ਹੋਏਗਾ,
ਗੁੱਸੇ 'ਚ ਬਣੀ ਹੈ।
ਹਾਂ, ਕਿਆ ਬਾਤ ਹੈ।
ਇਹ ਤਾਂ ਹੋਇਆ ਹੀ ਹੋਏਗਾ।
ਸਰ, ਕੁਝ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਤੁਹਾਨੂੰ ਬਹੁਤ ਲੋਕੀ ਦੇਖਦੇ ਨੇ, ਬਹੁਤ ਲੋਕਾਂ ਦੇ ਤੁਸੀਂ ਇੱਕ ਸਟਾਰ ਹੋ। ਕਹਿੰਦੇ ਸੈਲੀਬ੍ਰਿਟੀਜ਼ ਨੂੰ ਮਿਲਣ ਲਈ ਤੇ ਤੁਹਾਨੂੰ ਮਿਲਣ ਲਈ ਓਨਾ ਹੀ ਲੋਕਾਂ ਨੂੰ ਵੇਟ ਕਰਨਾ ਪੈਂਦਾ ਜਿਵੇਂ ਕਿ ਵੱਡੇ ਵੱਡੇ ਅਦਾਕਾਰਾਂ ਨੂੰ ਮਿਲਣ ਲਈ। ਤੁਸੀਂ ਵੀ ਬਹੁਤ ਵੱਡਾ ਰੋਲ ਅਦਾ ਕਰ ਰਹੇ ਹੋ, ਕੁਝ ਕਹਿਣਾ ਚਾਹੋਗੇ ਆਪਣੀ ਆਡੀਅੰਸ ਨੂੰ?
ਫਿਲਹਾਲ ਅਸੀਂ ਤਾਂ ਛੋਟੇ ਜਿਹੇ ਹਾਂ, ਬਹੁਤ ਨਿਮਾਣੇ ਹਾਂ ਅਸੀਂ, ਬਟ ਇਹੀ ਕਹਿਣਾ ਚਾਹਾਂਗਾ, ਚੰਗਾ ਦੇਖੋ, ਚੰਗਾ ਸੁਣੋ। ਜੇ ਕਿਸੇ ਦਾ ਚੰਗਾ ਨਹੀਂ ਕਰ ਸਕਦੇ, ਮਾੜਾ ਵੀ ਕਰਨ ਦੀ ਕੋਸ਼ਿਸ਼ ਨਾ ਕਰੋ। ਬਚਾਅ ਰੱਖੋ, ਬਚੋ, ਮਾੜੀਆਂ ਚੀਜ਼ਾਂ ਤੋਂ ਬਚੋ। ਕਿਸੇ ਦੇ ਬਾਰੇ ਗਲਤ ਬੋਲਣ ਨਾਲੋਂ ਨਾ ਕੋਸ਼ਿਸ਼ ਕਰੋ ਕਿ ਉਹਨੂੰ ਚੰਗੀ ਸਲਾਹ ਦੇ ਦਿਓ।
ਬਿਲਕੁਲ
ਤੁਹਾਨੂੰ ਕਿਸੇ ਦੇ ਬਾਰੇ, ਕਿਸੇ ਦੇ ਕੰਟੈਂਟ 'ਚ ਜੇ ਕੋਈ ਕਮੀ ਲੱਗਦੀ ਹੈ ਨਾ, ਆਲਤੂ ਫਾਲਤੂ ਉਲ ਜਲੂਲ ਦੇ ਕਮੈਂਟ ਕਰਨ ਨਾਲੋਂ ਉਹਨੂੰ ਇੱਕ ਚੰਗੀ ਸੀਖ ਦੇ ਦਿਓ ਕਿ ਭਾਈ ਤੇਰੀ ਵੀਡੀਓ 'ਚ ਮੈਨੂੰ ਆਹ ਕਮੀ ਲੱਗੀ ਹੈ, ਆਹ ਸੁਧਾਰ ਕਰ ਲੈ।
ਬਿਲਕੁਲ ਬਿਲਕੁਲ।
ਉਹ ਐਪਰੀਸ਼ੀਏਟ ਕਰਾਂਗੇ ਤੇ ਹਰ ਕੋਈ ਐਪਰੀਸ਼ੀਏਟ ਕਰੇਗਾ। ਕੋਈ ਵੀ ਕ੍ਰੀਏਟਰ ਇੱਦਾਂ ਦਾ ਨਹੀਂ ਹੈਗਾ ਜਿਹਨੂੰ ਤੁਸੀਂ ਕੋਈ ਸਲਾਹ ਦਿਓ ਤੇ ਅਗਲਾ ਕਹੇਗਾ ਲੈ ਲੈ ਤੈਨੂੰ ਤਾਂ ਪਤਾ ਹੀ ਕੁਛ ਨਹੀਂ, ਮੈਂ ਜ਼ਿਆਦਾ ਸਿਆਣਾ। ਅੱਜ ਕੱਲ੍ਹ ਦੇ ਟਾਈਮ 'ਚ ਕੋਈ ਸਿਆਣਾ ਨਹੀਂ ਹੈਗਾ, ਹਰੇਕ ਨੂੰ ਮੱਤ ਦੇਣੀ ਪੈਂਦੀ ਹੈ ਅਤੇ ਸਿੱਖਣਾ ਪੈਂਦਾ।
ਹੂੰ ਬਿਲਕੁਲ।
ਬਟ ਡਿਪੈਂਡ ਕਰਦਾ ਤੁਹਾਡੇ ਜਿਹੜੇ ਸ਼ਬਦ ਨੇ ਨਾ, ਸ਼ਬਦਾਂ ਦੀ ਜਿਹੜੀ ਚੋਣ ਹੈ ਨਾ, ਉਹ ਬਿਲਕੁਲ ਸਹੀ ਹੋਣੀ ਚਾਹੀਦੀ ਹੈ।
ਹੂੰ ਬਿਲਕੁਲ। ਮੈਮ, ਬੀਇੰਗ ਅ ਲੇਡੀ ਇੰਨੇ ਕੁ ਸਟਰਗਲ ਕਰਕੇ ਬਹੁਤ ਅੱਗੇ ਵੱਧ ਗਏ ਹੋ, ਕਿਉਂਕਿ ਕਈਆਂ ਕੋਲ ਤਾਂ ਬਹੁਤ ਕੁਝ ਹੈ, ਕਈਆਂ ਕੋਲ ਕੁਝ ਵੀ ਨਹੀਂ ਹੈਗਾ। ਮੈਮ, ਤੁਹਾਡੇ ਵੱਲੋਂ ਕੀ ਮੈਸੇਜ ਜਾਊਗਾ ਸਪੈਸ਼ਲੀ ਲੇਡੀਜ਼ ਨੂੰ, ਕਿਉਂਕਿ ਕਾਫੀ ਚੀਜ਼ਾਂ ਉਹ ਫੇਸ ਕਰਦੀਆਂ ਨੇ, ਉਹਨਾਂ ਦੇ ਸ਼ੌਂਕ ਬਹੁਤ ਹੁੰਦੇ ਨੇ, ਕਿਉਂਕਿ ਹਰ ਕਿਸੇ ਦਾ ਮਨ ਕਰਦਾ ਮੈਂ ਆਪਣੇ ਸ਼ੌਂਕ ਪੂਰੇ ਕਰਾਂ, ਪਰ ਕਿਤੇ ਨਾ ਕਿਤੇ ਇੱਕ ਮਜਬੂਰੀ ਕਰਕੇ ਨਾ ਉਹ ਪਿੱਛੇ ਹੀ ਰਹਿ ਜਾਂਦੀਆਂ ਨੇ। ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ, ਲਾਈਫ ਵਿੱਚ ਸ਼ੌਂਕ ਬੰਦੇ ਨੂੰ ਜ਼ਰੂਰ ਪੂਰੇ ਕਰਨੇ ਚਾਹੀਦੇ ਆ। ਕੰਮ ਤਾਂ ਚੱਲੀ ਜਾਣਾ ਹੈ ਨਾ, ਸਾਈਡ 'ਤੇ ਆਪਣੇ ਵਾਸਤੇ ਵੀ ਥੋੜ੍ਹਾ ਜਿਹਾ ਟਾਈਮ ਇੱਕ ਲੇਡੀ ਨੂੰ ਜ਼ਰੂਰ ਕੱਢਣਾ ਚਾਹੀਦਾ। ਘਰੋਂ ਨਿਕਲ ਕੇ ਕੱਢੋ, ਚਾਹੇ ਘਰ ਰਹਿ ਕੇ ਹੀ ਕੱਢੋ, ਆਪਣੇ ਵਾਸਤੇ ਜ਼ਰੂਰ ਟਾਈਮ ਕੱਢਣਾ ਚਾਹੀਦਾ।
ਬਿਲਕੁਲ। ਜੀ, ਤੇ ਮੈਮ ਤੁਹਾਡਾ ਇੰਸਟਾ ਦਾ ਪੇਜ ਕੀ ਹੈ, ਤਾਂ ਕਿ ਜਿਹੜੇ ਸਾਡੇ ਯੂਟਿਊਬਰ ਤੁਹਾਨੂੰ ਦੇਖ ਰਹੇ ਨੇ, ਜਿੰਨਾ ਕਿ ਅੱਜ ਵਧੀਆ ਤੁਹਾਡੇ ਨਾਲ ਗੱਲ ਕਰਕੇ ਉਹਨਾਂ ਨੂੰ ਵੀ ਕਾਫੀ ਜ਼ਿਆਦਾ ਹਾਸਾ ਆਉਣ ਵਾਲਾ ਹੈ, ਤੁਹਾਡੀ ਵੀਡੀਓਜ਼ ਦੇਖ ਕੇ ਹੋਰ ਵੀ ਜ਼ਿਆਦਾ ਇੰਜੋਏ ਕਰਨ, ਕੀ ਤੁਹਾਡਾ ਪੇਜ ਹੈ?
ਸਾਡਾ ਪੇਜ ਹੈ ਸਰਕਾਰ ਦੀ ਦੁਨੀਆ।
ਸਰਕਾਰ ਦੀ ਦੁਨੀਆ।
ਹਾਂਜੀ।
ਸਰਕਾਰ ਦੀ ਦੁਨੀਆ ਲਿਖ ਸਕਦੇ ਹੋ ਜਾਂ ਤੁਸੀਂ ਸਰਕਾਰ ਸਟੂਡੀਓਜ਼ ਤੇ ਇੰਸਟਾ ਤੇ ਸਰਚ ਕਰ ਸਕਦੇ ਹੋ।
ਸਰਕਾਰ ਦੀ ਦੁਨੀਆ ਕਿਉਂ? ਤੁਸੀਂ ਵੀ ਵੱਡੇ ਵੱਡੇ ਵਾਅਦਾ ਕਰਕੇ
ਸਰਕਾਰ ਦੀ ਦੁਨੀਆ ਇਦਾਂ ਵੀ ਦੁਨੀਆ ਦੇ ਵਿੱਚ ਸਾਡੇ ਜਿਹੜੇ ਵੀ ਸਾਡੇ ਵਿਊਅਰ ਸਾਡੇ ਨਾਲ ਜੁੜੇ ਹੋਏ ਨੇ, ਸਾਡਾ ਇੱਕ ਪਰਿਵਾਰ ਹੈ, ਉਹ ਸਾਡੀ ਦੁਨੀਆ ਹੈ। ਅਸੀਂ ਇੱਕ ਅਲੱਗ ਦੁਨੀਆ ਬਸਾਉਣਾ ਚਾਹੁੰਦੇ ਹਾਂ।
ਅੱਛਾ, ਇੱਦਾਂ ਹੁੰਦਾ ਹੈ ਕਿ ਕਿਸੇ ਨੇ ਤੁਹਾਨੂੰ ਐਡਵਾਈਸ ਦਿੱਤੀ ਹੋਵੇ, ਕਿਉਂਕਿ ਆਪਾਂ ਕਹਿੰਦੇ ਹਾਂ ਜੇ 150 ਮੈਸੇਜ ਆ ਰਹੇ ਆ ਨਾ, ਸੋ 105 ਕੇ ਇੱਦਾਂ ਦੇ ਮੈਸੇਜ ਹੁੰਦੇ ਕਿ ਲੋਕੀ ਕਹਿੰਦੇ ਵੀ ਸਾਡੀ ਲਾਈਫ ਨਾਲ ਇਹ ਚੀਜ਼ ਹੋਈ ਹੈ, ਇਹ ਰਿਲੇਟਡ ਹੈ, ਰਿਲੇਟ ਕਰ ਰਿਹਾ, ਤੁਸੀਂ ਇਸ ਤੇ ਵੀਡੀਓ ਬਣਾਓ, ਕੁਛ ਹੋ ਜਾਂਦਾ ਹੈ?
ਹਾਂਜੀ, ਬਿਲਕੁਲ ਇਦਾਂ ਦਾ। ਜਿਹੜੀ ਅਸੀਂ ਇਮੋਸ਼ਨਲ ਐਪੀਸੋਡਸ ਬਣਾਉਂਦੇ ਹਾਂ, ਮੋਟੀਵੇਸ਼ਨਲ ਵੀਡੀਓਜ਼ ਨਾ, ਉਹ ਜ਼ਿਆਦਾਤਰ ਮੈਂ ਇੱਥੋਂ ਹੀ ਪਿਕ ਕਰਦਾ। ਕਾਫੀ ਕਮੈਂਟਸ ਆਏ ਹੁੰਦੇ ਆ, ਮੈਸੇਜਸ ਆਉਂਦੇ ਨੇ, ਬਾਈ ਜੀ ਤੁਸੀਂ ਇੱਧਰ ਹੀ ਵੀਡੀਓ ਬਣਾਓ, ਸਾਡੇ ਨਾਲ ਇੱਦਾਂ ਹੋਇਆ। ਕਾਫੀ ਲੇਡੀਜ਼ ਵੀ ਕਮੈਂਟ ਕਰਦੀਆਂ ਕਿ ਸਾਡੀ ਲਾਈਫ ਦੇ ਵਿੱਚ ਇੱਦਾਂ ਹੋਇਆ, ਤੁਸੀਂ ਇਹਦੇ 'ਤੇ ਵੀਡੀਓ ਬਣਾਓ ਵੀ। ਤੇ ਫਿਰ ਉਹ ਇੱਕ ਨਾ ਜਦੋਂ ਇੱਕ ਤੁਹਾਨੂੰ ਕਿੱਕ ਮਿਲ ਜਾਂਦੀ ਹੈ ਨਾ, ਫਿਰ ਉਹਦਾ ਅਲੱਗ ਹੀ ਮਜ਼ਾ ਆਉਂਦਾ ਵੀਡੀਓ ਬਣਾਉਣ ਦਾ।
ਬਿਲਕੁਲ। ਤੇ ਮੈਮ, ਜਿਵੇਂ ਆਪਾਂ ਸੋਸ਼ਲ ਮੀਡੀਆ ਤੇ ਦੇਖ ਰਹੇ ਹਾਂ ਕਿ ਰੀਸੈਂਟਲੀ ਇੱਕ ਦਾਜ ਪਿੱਛੇ ਕੁੜੀ ਮਾਰਤੀ ਹੈ, ਹੈ ਨਾ, ਕਿੰਨਾ ਕੁ ਦੁੱਖ ਹੁੰਦਾ ਹੈ ਕਿ ਸਿਰਫ ਅੱਜ ਕੱਲ੍ਹ ਦੇ ਟਾਈਮ ਤੇ ਪੈਸੇ ਦੀ ਵੈਲਿਊ ਹੋ ਗਈ ਹੈ ਤੇ ਜਾਨ ਦੀ ਬਿਲਕੁਲ ਨਹੀਂ ਹੋਈ।
ਤਾਂ ਹੀ ਤਾਂ ਲੋਕੀ ਡਰਦੇ ਨੇ ਆਪਣੀ ਕੁੜੀ ਨੂੰ ਵਿਆਹਣ ਲੱਗੇ ਕਿ ਪਤਾ ਨਹੀਂ ਅੱਗੋਂ ਫੈਮਿਲੀ ਕਿੱਦਾਂ ਦੀ ਮਿਲੇਗੀ, ਕਿੱਦਾਂ ਦੀ ਨਹੀਂ ਮਿਲੇਗੀ। ਧਿਆਨ ਰੱਖਣਾ ਚਾਹੀਦਾ, ਉਹਨਾਂ ਦੀ ਆਪਣੀ ਵੀ ਘਰ ਬੇਟੀ ਹੋਣੀ ਹੈ, ਉਹਨਾਂ ਨੂੰ ਵੀ ਫੀਲ ਹੋਣਾ ਚਾਹੀਦਾ ਕਿ ਅਗਰ ਮੇਰੀ ਬੇਟੀ ਨਾਲ ਇਹ ਸਭ ਹੋਵੇ, ਫਿਰ ਉਹਨਾਂ 'ਤੇ ਕੀ ਬੀਤੇ।
ਇਹ ਤਾਂ ਇੱਕ ਕੋਹੜ ਹੈ, ਇੱਕ ਐਸਾ ਕੋਹੜ ਹੈ ਵੀ ਇਹਦਾ ਇਲਾਜ ਹੋਣਾ ਬਹੁਤ ਜ਼ਰੂਰੀ ਹੈ। ਨਹੀਂ ਤਾਂ ਇਹਨਾਂ ਲੱਖਾਂ ਘਰਾਂ ਦੀਆਂ ਧੀਆਂ ਨੇ ਨਾ ਜਿਹੜੀਆਂ, ਉਹ ਸੂਲੀ ਚਾੜ੍ਹ ਦਿੱਤੀਆਂ ਨੇ। ਇਹ ਤਾਂ ਅਸੀਂ ਸਰਕਾਰ ਨੂੰ ਵੀ ਇਹੀ ਮੰਗ ਕਰਦੇ ਹਾਂ ਵੀ ਸਖਤ ਤੋਂ ਸਖਤ ਕਾਨੂੰਨ ਬਣਨਾ ਚਾਹੀਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਸ ਕੋਹੜ ਨੂੰ ਆਪਾਂ ਪੰਜਾਬ ਤੋਂ ਨਹੀਂ, ਪੂਰੀ ਦੁਨੀਆ ਤੋਂ ਬਾਹਰ ਕੱਢੀਏ ਤੇ ਇੱਕ ਮਾਈਂਡ ਸੈਟ ਰੱਖੀਏ ਵੀ ਧੀਆਂ ਘਰ ਦੇ ਵਿੱਚ ਖੁਸ਼ੀਆਂ ਲਿਆਉਣ ਨੂੰ ਹੈ। ਆਪਾਂ ਜੇ ਨੂੰਹ ਬਣਾ ਕੇ ਲਿਆਉਂਦੇ ਹਾਂ ਨਾ ਕਿਸੇ ਦੀ ਧੀ ਨੂੰ, ਤੇ ਸਾਡੇ ਘਰ 'ਚ ਖੁਸ਼ੀਆਂ ਆਉਣੀ ਚਾਹੀਦੀਆਂ ਆ। ਜਿਹੜਾ ਪੈਸਾ 1 ਕੁਆਂਟਲ 2 ਕੁਆਂਟਲ ਦਾ ਲੋਹਾ ਗੱਡੀ ਜਿਹਨੂੰ ਆਪਾਂ ਕਹਿੰਦੇ ਆ, ਇਹ ਲੈ ਕੇ ਕੋਈ ਵੱਡਾ ਨਹੀਂ ਬਣ ਜਾਂਦਾ। ਇਹ 5 ਸਾਲ 10 ਸਾਲ ਦੀ ਇਹਦੀ ਮਿਆਦ ਹੈ ਤੇ ਜਿਹਨੂੰ ਤੁਸੀਂ ਲੈ ਕੇ ਆਏ ਹੋ, ਉਹਨੇ ਤੁਹਾਡਾ ਪਰਿਵਾਰ ਅੱਗੇ ਵਧਾਉਣਾ ਆ, ਉਹਨੇ ਤੁਹਾਡਾ ਵੰਸ਼ ਅੱਗੇ ਚਲਾਉਣਾ ਆ ਤੇ ਉਹ ਸਾਰੀ ਜ਼ਿੰਦਗੀ ਰਹਿਣਾ, ਉਹ ਜੁਗਾਂ ਜੁਗਾਂ ਤੱਕ ਰਹਿਣਾ।
ਸੋ ਆਲੋ ਜੀ, ਆਪਾਂ ਗੱਲ ਕਰ ਲਈਏ। ਸੋ ਗੱਲਾਂ ਇਹਨਾਂ ਦੀਆਂ ਬਹੁਤ ਜ਼ਿਆਦਾ ਮਿੱਠੀਆਂ ਸੀਗੀਆਂ। ਤੁਸੀਂ ਪੂਰੀ ਵੀਡੀਓ ਦੇ ਵਿੱਚ ਦੇਖਿਓ ਕਿੰਨਾ ਕੁ ਜ਼ਿਆਦਾ ਆਪਾਂ ਹੱਸੇ ਨੇ, ਤਾਂ ਤੁਸੀਂ ਵੀ ਵੀਡੀਓ ਦੇਖ ਕੇ ਕਿੰਨਾ ਕੁ ਇੰਜੋਏ ਕੀਤਾ, ਤੁਸੀਂ ਵੀ ਕਮੈਂਟ ਕਰਕੇ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਹੋਰ ਇਦਾਂ ਦੀ ਅਪਡੇਟਸ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ punjabislifestyle।